ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਜਾਂ ਜਾਇ ਜਾਂ ਜਾਇ ਜਾ ਕੇ ਅੱਖਾਂ ਕਿਸੇ ਨੇ ਊਂ ਮਗਰ ਲਾਇਆ ਇਹਨੂੰ।
ਇਕੱਠ ਤਾਂ ਪਤਾ ਲੱਗੂ ਗੱਲ ਦਾ।
ਅਗਲੇ ਦੀ ਮਾਂ ਪਰਕਾਈ ਉਹਨੇ ਲੈਣੀ ਹੈ ਜਿਹੜਾ ਪਤਾ ਹੀ ਹੈ।
ਕਾਹਨੂੰ ਯਾਰ, ਸੌ ਲੈ ਲਿਆ ਭਾਵਾਂ ਦੀ ਆਪਾਂ ਤਾਂ
ਹਾਂ,
ਯਾਰ
ਜਾਣ।
ਕਿਵੇਂ ਕਹਿੰਦਾ ਮਾਂ ਮਾਂ
ਪਤਾ ਹੈ ਮੈਨੂੰ, ਪਤਾ ਹੈ।
ਯਾਰ ਜਦੋਂ ਮਰੀ ਕਹਿੰਦਾ ਉਦੋਂ ਕਹਿੰਦਾ ਮੈਂ ਛੋਟਾ,
ਹੈ?
ਇਹ ਤਾਂ ਉਹ ਕਹਿੰਦਾ ਵੀ
ਹਾਂ,
ਜਦੋਂ ਜਿਉਂਦੀ ਉਦੋਂ
ਆਪਣੀ ਮਾਂ ਆਪਣੇ ਨਾਂ ਕਰਾ ਗਈ ਸੀ, ਉਹ ਗੱਲ
ਭੈਣ ਦਾ ਲੰਨਾ ਬੰਦਾ ਕਰਾਈ ਦੋ ਬੈਠਾ ਤੂੰ।
ਅੱਛਾ, ਉਹ
ਹਾਂ, ਤੂੰ ਖੜਦਾ ਹੀ ਨਹੀਂ ਕਿਤੇ।
ਕਾਹਨੂੰ ਕਰਾਈ ਬੈਠਾ ਯਾਰ। ਨਾ ਨਾ, ਸੌ ਲੈ ਲਿਆ ਭਾਵਾਂ ਦੀ ਮੈਂ ਕਾਹਨੂੰ
ਹਾਂ,
ਐਸੇ ਆ ਯਾਰ।
ਯਾਰ।
ਕਾਹਨੂੰ ਯਾਰ,
ਬੰਤ ਬੰਦਾ ਤਾਂ ਸਾਡੇ ਹੀ ਆ, ਮੰਨ ਚਾਹੇ ਨਾ ਮੰਨ ਭਰਾਵਾ, ਹੁਣ ਅਸੀਂ ਕਿਵੇਂ ਕਰਕੇ ਦੱਸ।
ਹੁਣ ਕਿਵੇਂ ਨਿਬੇੜੀਏ ਬਾਬਾ, ਤੂੰ ਦੱਸ ਦੇ।
ਮੈਂ ਹੁਣ ਭਾਈ ਹੁਣ ਕੀ ਦੱਸਾਂ ਤੁਹਾਨੂੰ,
ਐਂ ਚੱਲ ਤੂੰ ਬਾਈ, ਮੰਨ ਨਾ ਚੜਾਈ ਨਾ, ਤੇਰੀ ਮੰਮੀ ਨਹੀਂ ਮੰਨ ਲਾਉਂਦੀ।
ਹਾਂ,
ਉਹ ਯਾਰ ਉਹ ਤਾਂ
ਕਿਵੇਂ
ਤੇਰੀ ਮੰਮੀ
ਮਰੀ ਹੋਈ ਆ, ਕੀ ਆ
ਫਿਰ ਇਹਨੇ ਨੰਨ ਟੁੰਡਣਾ ਮੇਰੇ ਪਾਪੇ ਦਾ।
ਯਾਰ, ਜਿਹੜਾ ਬਾਹਣ ਆਉਂਦਾ ਉਹ ਤਾਂ ਨਾਂ ਲਵਾਇਆ ਐਵੇਂ ਮੇਰੇ, ਫਿਰ ਆਪਦਾ ਜਵਾਕ ਕਿਤੇ ਮਰਜ਼ੀ ਖਾਂਦਾ ਫਿਰੇ।
ਕੀ ਕਰਦਾ ਆਪਣਾ ਪਿਓ ਦਾ ਉਹ ਤਾਂ ਲੈ ਕੇ ਜਾਊ। ਹਾਂ, ਕਿਤੇ ਮਰਜ਼ੀ ਤੁਰੇ ਫਿਰੇ।
ਹਾਂ
ਬਾਂਹ ਚਾਦਾ ਤੂੰ ਵੰਡ ਮਾਰਨ ਨੂੰ ਫਿਰਦਾ।
ਯਾਰ, ਗਾਹਾਂ ਮੈਨੂੰ ਲੈ ਉਹੀ
ਕੋਈ ਦਿਮਾਗ ਵਾਲੇ ਡਾਕਟਰ ਨੂੰ ਦਿਖਾ ਲੈਣੇ, ਕਈ ਵਾਰੀ ਦਿਮਾਗ ਦਮੂਕ ਹੀ ਚੱਕਿਆ ਪਿਆ ਹੁੰਦਾ।
ਕਮਾਲ ਮੰਨ ਗਏ ਯਾਰ ਇਹਨਾਂ ਨੇ।
ਉਹਦਾ ਚਾਂਸ ਹੀ ਪਹਿਲਾਂ ਦੇਖਿਆ ਯਾਰ।
ਇਹ ਤਾਂ ਬਾਈ ਹੋਰ ਹੀ ਚਾਂਸ ਬਣ ਗਿਆ।
ਇਹ ਤਾਂ ਐਂ ਕਰ ਫਿਰ, ਮੇਰੀ ਗੱਲ ਸੁਣ, ਜਿਹੜੇ ਬੰਦਿਆਂ ਨੇ ਆ ਵੀਡੀਓ ਪਾਈ ਹੈ, ਤੇਰੀ ਫੋਟੋ ਪਾਈ ਆ, ਅਸੀਂ ਘਰਾਚੋਂ ਵਾਲੇ, ਅਸੀਂ ਤਾਂ ਉਹਨਾਂ ਨੂੰ ਗਵਾਹ ਲਿਆ ਆਉਣੇ ਆ
ਹਾਂ, ਆਹੋ ਆਹੋ,
ਉਹਨਾਂ ਨੂੰ ਗਵਾਹ ਲਿਆਵਾਂਗੇ,
ਤੇ ਹਾਂ, ਹੁਣ ਜਾ ਕੇ ਲਿਆ ਆਉਣੇ,
ਲਿਆਓ ਸਾਨੂੰ ਕੀ ਹੈ, ਲਿਆਓ
ਫਿਰ ਲਿਆਵਾਂਗੇ ਅਸੀਂ ਤਾਂ।
ਫਿਰ ਕੋਈ ਗੱਲ ਨਿਬੇੜਦੇ।
ਗਵਾਹ, ਲਿਆਓ ਲਿਆਓ ਗਵਾਹ ਲਿਆਓ ਮਾਰੀ ਜਾਨ।
ਗੱਲ ਤਾਂ ਇੱਕ ਵੇਲੇ ਲੱਗੇ ਬੰਤ।
ਹਾਂ ਭਾਈ, ਲਿਆਓ ਲਿਆਓ ਫਿਰ
ਚੱਲ ਗਿਆ ਚਾਚਾ।
ਹਾਂ ਤੇ ਬੰਤ ਜੇ ਤੁਹਾਡਾ ਹੋਇਆ ਤੁਸੀਂ ਰੱਖ ਲਓਗੇ, ਜੇ ਸਾਡਾ ਹੋਇਆ ਅਸੀਂ ਲੈ ਜਾਂਗੇ ਭਾਈ।
ਗੱਲ ਦਾ ਤਾਂ ਪਤਾ ਲੱਗੇ। ਹਾਂ, ਸਾਡੀ ਬੁੜੀ ਦੀ ਕੋ ਵੰਡ ਪਾਈ ਐ, 2 ਦਿਨ ਹੋ ਗਏ।
ਹਾਂ
ਅੰਦਰ ਅੰਦਰ ਨਾ ਬਾੜੀ, ਹੁਣ
ਕਾਹਨੂੰ ਯਾਰ ਬੰਤ,
ਹਾਂ, ਮੈਂ ਜਾਣ ਨਹੀਂ ਦਿੰਦਾ, ਸਾਲਾ ਲੱਗਦਾ ਤੇਰਾ।
ਇੱਥੇ ਪਾ ਲਿਆ ਕਰ, ਇੱਥੇ ਪਾ, ਜਿੰਨਾ ਚਿਰ ਰਾਜੀ ਬੰਦਾ ਨਹੀਂ ਹੁੰਦਾ ਕੋਈ।
ਆਪਾਂ ਤਾਂ ਮੈਂ ਤੈਨੂੰ ਦੱਸਾਂ ਸਾਰੇ ਕਾਗਜ਼ ਸਾਡੇ ਕੋਲ।
ਹਾਂ
ਮੇਰਾ ਨਾਂ ਤਾਂ ਚੰਦ ਸਿੰਘ, ਪਿਓ ਦਾ ਨਾਂ ਝਮੇਲਾ ਸਿੰਘ, ਗਾਹਾਂ ਦਾਦੇ ਦਾ
ਹਾਂ
ਉਹ ਯਾਰ ਸੁਰਜਣਾ ਅਸੀਂ ਜਾਣਦੇ ਆ ਸਾਰਾ ਦਿਨ
ਨਾਂ ਗੱਜਣ ਸਿੰਘ, ਪੜਦਾਦੇ ਦਾ ਨਾਂ ਤੋਤਾ ਸਿੰਘ, ਗਾਹਾਂ ਉਦੋਂ ਖੜਦਾਦੇ ਦਾ ਨਾਂ ਮੱਘਰ ਸਿੰਘ, ਮਰਦਾਦੇ ਦਾ ਨਾਂ
ਹਾਂ ਹੂੰ
ਬਸ ਭੈਣ ਦਾ ਲੰਨਾ
ਧਮਕਾਰੂ।
ਯਾਰ,
ਹਾਂ,
ਵੋਟਾਂ ਬਣਦੀਆਂ,
ਭਕਾਈ ਮਾਰੀ ਜਾਂਦਾ
ਨਹੀਂ ਗੱਲ ਕਰਦੇ ਆ,
ਭਕਾਈ ਮਾਰੀ ਜਾਂਦਾ।
ਯਾਰ।
ਸਾਡੇ ਦਾ ਭਾਈ
ਚੱਲ ਚੱਲੀਏ ਚਾਚਾ ਫਿਰ
ਚੱਲ ਚੱਲ ਗਏ ਪਾਲਿਆ,
ਹਿਸਾਬੋਂ ਬਾਹਰ ਆ ਗੱਲ।
ਆਪਾਂ
ਗੱਲ ਤਾਂ ਫਿਰ ਉਹ
ਜਾਓ ਜਾਓ ਚਲਾ ਤੂੰ
ਅਸੀਂ ਲੈ ਕੇ ਆਉਣੇ ਆ ਫਿਰ ਹੁਣੀ।
ਬੰਦਿਆਂ ਨਾਲ ਹੀ ਨਿਬੜੂ
ਕੋਈ ਲੈ ਆਓ।
ਹਾਂ,
ਪਾਲਿਆ, ਐ ਨਹੀਂ ਨਿਬੜਦੀ ਗੱਲ।
ਲਿਆਓ ਕਿਸੇ ਨੂੰ ਲਈ ਜਾਓ
ਹਾਂ
ਲੈ ਬਾਹਰ ਖੋਲ ਦੇ ਕਿਤੇ ਪੈ ਪੂ ਜਾਓ।
ਨਾ, ਜਾਗਦੇ ਆ ਸਾਰੀ
ਨਾ ਨਾ, ਕੋਈ ਗੱਲ ਨੀ, ਸਾਨੂੰ ਨੀਂਦ
ਹਾਂ
ਰਾਤ।
ਆਉਂਦੀ ਆ ਯਾਰ,
ਹਾਂ,
ਇੱਥੇ ਪਾ ਲਈ, ਅੰਦਰ ਨਾ ਪਾਈ ਫਿਰ ਕਿਤੇ ਹੋਰ
ਮੈਂ ਜਾਣ ਨਹੀਂ ਦਿੰਦਾ ਇਹਨੂੰ ਅੰਦਰ।
ਕਾਹਦਾ ਨਹੀਂ ਜਾਣ ਦਿੰਦਾ
ਪੰਗਾ ਖੜਾ ਕਰ ਦੇ।
ਮੈਂ ਕੋਈ
ਯਾਰ,
ਚਲ ਚੱਲ ਚਾਚਾ ਯਾਰ,
ਸਾਲਾ ਲੱਗਦਾ ਤੂੰ।
ਲੋਕਾਂ ਮਗਰ ਲੱਗੀ
ਹਾਂ, ਮੈਂ
ਚੱਲ ਚੱਲ ਗਏ ਪਾਲਿਆ।
ਜਾਂਦਾ ਯਾਰ।
ਗੱਲ ਨਿਬੜੀ ਤੋਂ ਜਾਣ ਦੂੰ।
ਚਲੋ ਮੁੰਡੇ ਭੱਜੇ ਆਪਾਂ ਅੰਦਰ ਚੱਲ।
ਇਹ ਤਾਂ ਬੜਾ
ਕਿੱਧਰ ਭੱਜੇ
ਚੱਲ
ਯਾਰ ਚਾਚਾ ਕਮਾ ਆ, ਬਾਹਰ ਡਾਲੋ।
ਸਾਲਾ ਭੈਣ ਦਾ, ਤੂੰ
ਲਾ ਯਾਰ ਹਰਾਨ
ਮੈਨੂੰ ਤਾਂ ਐਂ ਲੱਗਦਾ ਇਹ ਬੁੜੀ ਦਾ ਮਾਰੀ ਧੱਕੀ ਤੁਰਿਆ।
ਇੱਥੇ ਪੈ ਜਾ, ਸਾਲਾ ਨਹੀਂ ਲੱਗਦਾ।
ਕਮਾਲ ਦੀ ਗੱਲ ਹੋ ਗਈ ਚਾਚਾ ਯਾਰ।
ਆਏ ਕਿਵੇਂ ਮਾਰ ਸੌ ਗੱਲਾਂ,
ਉਹੀ ਤਾਂ ਗੱਲ ਆ, ਹਾਲ ਹੀ ਨਹੀਂ ਦੇਖਿਆ ਕਦੇ, ਕਮਾਲ
ਕਮਾਲ।
ਮੈਨੂੰ ਪਤਾ ਤੂੰ ਕਿਹੜਾ
ਉੱਤੇ।
ਯਾਰ ਪਿਓ ਤਾਂ ਮੇਰਾ
ਕਿੱਥੇ ਧੱਕੀ ਤੁਰਿਆ ਭੈਣ
ਹਾਂ ਜਾ ਚਾਚਾ ਚੱਲ,
ਬਣੀ ਉਹਨਾਂ ਦਾ
ਚੋਦਾ।
ਦੋ
ਜਾਂਦਾ, ਇਹ ਕੀ ਗੱਲ
ਕਾਹਨੂੰ ਯਾਰ,
ਮੇਰੇ ਪਾਪੇ ਨਾਲ ਲੜੀ ਜਾਣਾ ਤੂੰ।
ਹਾਂ, ਤੂੰ ਖੜੇ ਹੀ ਨਹੀਂ ਕਿਤੇ।
ਨਾ ਨਾ, ਇਹੋ ਜਿਹੀ ਤਾਂ ਗੱਲ ਹੀ ਨਹੀਂ।
ਹਾਂ, ਤਾਂ ਹੀ ਆਉਂਦੇ ਅਗਲੇ ਘਰੇ।
ਓਏ ਉਹ ਤਾਂ ਕਿਸੇ ਨੇ ਤੋੜ ਤੇ ਯਾਰ ਊਂ ਗੱਲ ਬਣਾਤੀ, ਮਾਰੀ ਜਾਂਦਾ ਤੂੰ।
ਹਾਂ ਹਾਂ, ਗੱਲ ਬਣਾ ਮੇਰੀ ਨਾ ਬਣਾਤੀ ਕਿਸੇ ਨੇ।
ਲੈ ਐਂ ਤਾਂ ਅਗਲਾ ਸੌ ਕੁਛ ਕਹਿੰਦਾ ਹੁੰਦਾ ਯਾਰ।
ਹਾਂ,
ਚੱਲ ਸਿਰ ਅੱਗੇ ਤੇਰੀ ਬੇਬੇ ਕੋਲ, ਤੇਰੀ ਬੇਬੇ ਕੋਲ ਚੱਲ ਯਾਰ ਚੱਲ।
ਤਾਂ ਇੱਥੇ ਪੈਰ ਜਾ
ਮੈਂ ਇਹ ਤੈਨੂੰ ਕੇਰਾ ਕਹਤਾ ਬੰਦਿਆਂ ਵਾਂਗੂ।
ਬੇਬੇ ਕੋਲ।
ਤੇ ਤੂੰ ਕੰਜਰ ਦਾ ਤੇਰੀ ਛਾਂ ਸੀ ਨਹੀਂ ਉਹਦਾ, ਮੈਂ ਹੈਰਾਨ ਮੰਨੀ ਜਾਂਦਾ ਯਾਰ ਮੈਂ।
ਹਾਂ, ਹੈਰਾਨ ਮੰਨੀ ਜਾਂਦਾ।
ਮੈਂ ਤੈਨੂੰ ਕਹਿ ਤਾ, ਜਿੰਨਾ ਚਿਰ ਗੱਲ ਨਹੀਂ ਨਿਬੜਦੀ ਮੈਂ ਜਾਣ ਨਹੀਂ ਦਿੰਦਾ।
ਗੱਲ ਨੂੰ ਰਾਤ ਨੂੰ ਕਹੀ ਨਿਬੜ ਕਰਕੇ ਕਰ ਲਾਂਗੇ ਨਾ ਪੱਜੇ, ਜਦੋਂ ਆਉਣਗੇ ਬੋਲ ਮਾਰ ਲਈ ਮੈਨੂੰ।
ਉਹ ਅਗਲੇ ਹੁਣ ਆਉਂਦੇ ਆ ਲੈ ਕੇ। ਐਂ ਕਿਵੇਂ ਬੋਲ ਮਾਰ ਲਈ?
ਲੈ ਕਮਾਲ ਮੰਨ ਕੇ ਤਾਂ ਰੌਲੇ ਹੀ ਗਲਤ ਪੈ ਗਿਆ ਯਾਰ, ਮੈਂ ਹੈਰਾਨ ਐ ਜੇ ਬੰਦਿਆਂ ਤੇ ਯਾਰ, ਕਿੱਥੋਂ ਉੱਠ ਗਿਆ ਨਾਲ ਬਾਚਨਾ ਚੌਰਦਾਰ ਜਿਹੜਾ ਬੇੜਾ ਬਹਿ ਜਿਹੜਾ ਲੈ।
ਸਾਲਾ ਬੋਲ ਮਾਰ ਲੂਗਾ। ਹਾਂ, ਬੰਦਿਆਂ ਤੇ।
ਚੁੱਪ ਕਰ ਜਾ ਤੂੰ ਤੋਂ ਦਾ ਪਾਪਾ।
ਹੋਰ ਯਾਰ ਕਮਾਲ ਮੰਨ ਕੇ ਜਦ ਤੂੰ ਸੌਣੀ ਦਿੰਦੇ ਲੈ।
ਅਸੀਂ ਪਿੰਡ 'ਚ ਮੂੰਹ ਕਿਵੇਂ ਦਿਖਾਵਾਂਗੇ?
ਪਚੇਲੇ ਦਲ ਟਲਾਂ ਦੇ, ਪਚੇਲੇ ਦਲ ਟਲਾਂ ਦੇ।
ਆ ਸਵੇਰੇ ਕਰਾਂਗੇ ਆਹੋ ਕਰਾਂ ਮਰੀ ਇਹਨਾਂ ਲੈ, ਆਹੀ ਬਜਰਿਆ ਖੜਾ ਓਏ, ਮੈਂ ਹੀ ਹੈਰਾਨ ਆ ਲੈ।
ਹਾਂ, ਸਵੇਰੇ ਕਰਾਂਗੇ। ਬਦਲਣੀ ਹੈ।
ਦੋ ਥਾਈਆਂ ਕੇ ਤੁਰਿਆ ਫਿਰਦਾ ਇਹ ਕੰਜਰ ਜਿਹਾ ਕੋਈ ਮੈਂ
ਹਾਂ,
ਮੈਨੂੰ ਲੱਗਦਾ ਹੀ ਨਹੀਂ ਆਦਾ
ਕਮਲਾ
ਪਤਾ ਹੀ ਆ ਮੈਨੂੰ ਤੇਰਾ।
ਚਾਚਾ।
ਕਾਹਨੂੰ ਯਾਰ, ਇਹ ਜੀ ਕੋਈ ਗੱਲ ਹੁੰਦੀ ਮੈਂ ਦੱਸ ਦਿੰਦਾ, ਇਹ ਚ ਕਾਹਦਾ ਉੱਲਾ ਸੀ।
ਹਾਂ, ਦੱਸ, ਪਤਾ ਮੈਨੂੰ, ਜਾਣਦਾ ਮੈਂ ਤੈਨੂੰ।
ਲੈ ਜਾਣ ਕਾਹਨੂੰ ਯਾਰ, ਵਰਤਾ ਤਾਂ ਭਾਈ ਕੁਛ ਬਣਾਈ ਚੱਲੋ।
ਪੜਿਆ ਕਿੱਥੇ ਐ ਤੂੰ? ਹਾਂ, ਬਣਾਈ ਚੱਲ।
ਕਿੱਥੇ ਕਰਾਏਗਾ ਬਾਈ ਘਰ?
ਸ਼ੇਰਾ ਇੱਥੇ ਹੀ ਆ, ਬਸ ਲਿਵੀ ਆ।
ਚਾਚਾ ਆਈ
ਯਾਰ ਤੁਹਾਡੇ ਵੀ ਫਿਰਦਾ ਹੋਏ ਇਹਨਾਂ ਦੇ ਵੀ ਹੈ।
ਸ਼ੇਰਾ ਹਾਂ, ਆਹੀ ਤਾਂ ਗੱਲ
ਹੈ ਬਾਈ ਯਾਰ, ਮੰਨਦੇ ਨਹੀਂ ਯਾਰ ਉਹ।
ਉਹ ਮੈਂ ਤੈਨੂੰ ਦੱਸਦਾ, ਉੱਥੇ ਮੇਰਾ ਤਾਇਆ ਮਕਾਨ ਦਾ ਗੁਰਦਿਆਲ ਹੋਰੀ ਸੀਗੇ, ਬੰਦਾ ਲੁੱਚਾ ਸੀਗਾ, ਉਹ ਮੰਨੇ ਨਹੀਂ।
ਆ ਗਏ। ਚਲੋ ਕਰੋ। ਤੂੰ ਫੋਟੋ
ਫੋਟੋਆਂ ਫੋਟੋਆਂ
ਅੱਜ ਤਾਂ
ਤੁਸੀਂ ਤੂੰ ਹੀ ਪਾਈ ਸੀ
ਮੈਂ ਹੀ ਪਾਈਆਂ ਨੇ ਗਰੁੱਪਾਂ 'ਚ।
ਮੇਰੀ ਗੱਲ ਸੁਣ ਬਾਈ, ਅੱਜ ਤੱਕ ਸਮਾਨ ਵੀ ਚੱਕ ਲਿਆ ਉਹਦਾ ਸਾਰਾ ਕੁਝ,
ਹਾਂ,
ਆ,
ਅੱਛਾ ਯਾਰ,
ਵੀ ਆਹ ਨਿਸ਼ਾਨੀਆਂ ਸਾਰੀਆਂ ਚੱਕ ਲਏ।
ਨਿਸ਼ਾਨੀ ਵੀ ਲਿਆਏ।
ਬੇਕਾਰ ਹੀ ਆ ਬੰਦਾ ਫਿਰ।
ਲੈ ਮਾਰ ਚਾਚਾ ਯਾਰ ਬੋਲ,
ਉਹ ਦੇਖਣ ਨੂੰ ਲੁੱਚੀ ਲੱਗਦਾ ਸੀ ਉਹ ਪਹਿਲੇ।
ਸ਼ੇਰਾ ਮੈਂ ਤਾਂ ਇਹਨਾਂ ਦੇ ਕਈ ਵਾਰੀ ਆਉਂਦਾ ਰਿਹਾ, ਆਹੀ ਘਰ ਆ।
ਆਹੀ ਘਰ ਆ?
ਆਹੀ ਘਰ ਆ।
ਚਲੋ ਯਾਰ,
ਆ ਜਾਓ।
ਮਾਰੀ ਚਾਚਾ ਬੋਲ।
ਤੁਸੀਂ ਹੁਣ ਉਹਦਾ ਕੀ ਸਮਾਨ ਲਈ ਫਿਰਦੇ ਹੋ?
ਆ ਸਮਾਨ ਸਾਰਾ ਕੁਝ, ਉਹਦੀਆਂ ਨਿਸ਼ਾਨੀਆਂ ਆ ਦੇਖ, ਆ ਸਾਰਾ ਕੁਝ।
ਚੱਲ ਆ ਜਾਓ ਫਿਰ, ਮਾਰ ਲਓ ਬੋਲ, ਚੱਲਦੇ ਆ।
ਆਉਂਦਾ ਸ਼ੇਰਾ, ਮੈਂ ਤਾਂ ਪਸ਼ੂ ਪਸ਼ੂ ਲਿਆਉਣਾ ਆਉਂਦਾ ਰਹਿੰਦਾ ਇਹਨਾਂ ਦੇ, ਤੇ ਇੱਥੇ ਤਾਂ ਚੰਦ ਹੁੰਦਾ ਸੀ, ਉਹ ਬਣਿਆ ਮੰਨ ਕੇ ਉੱਥੇ ਮੈਨੂੰ ਐ ਲੱਗਦਾ ਉਹ ਕੀ ਨਾ
ਅੱਛਾ ਅੱਛਾ, ਠੀਕ ਆ। ਅੱਛਾ ਅੱਛਾ,
ਸੁਰਜਣਾ,
ਸੁਰਜਣ।
ਹਾਂ।
ਸੁਰਜਣਾ ਮੇਰੇ ਆਪੇ ਦਾ ਨਾਂ ਉਹੀ ਹੈ ਜਮਾ ਸਾਰਾ ਕੁਝ ਉਹ ਆ।
ਹਾਂ, ਜਮਾ ਸੇਮ ਟੂ ਸੇਮ ਆ ਯਾਰ।
ਅੱਛਾ ਯਾਰ, ਐਡਾ ਬੇਕਾਰ ਬੰਦਾ
ਹਾਂ ਯਾਰ,
ਮੈਨੂੰ ਤਾਂ ਐਂ ਲੱਗਦਾ 5 ਸਾਲ ਬਾਅਦ ਕਿਡਨੈਪ ਹੋ ਜਾਂਦਾ ਯਾਰ, ਚੱਕਰ ਪਤਾ ਨਹੀਂ ਕੀ ਹੈ, ਮੈਨੂੰ ਤਾਂ ਕੋਈ ਸਮਝ ਤੋਂ ਬਾਹਰ ਹੈ ਕੋਈ।
ਇਹ ਫਿਰ ਲੁੱਚਾ। ਸਾਨੂੰ ਕਹਿੰਦਾ ਅਸੀਂ ਕਚਹਿਰੀਆਂ 'ਚ ਰਜਿਸਟਰੀ ਕਰਾਉਣ ਗਏ ਸੀ ਬਾਹਣ ਦੀ, ਮੇਰੇ ਕੋਲ ਪੈਸੇ ਸੀ, ਮੈਨੂੰ ਤਾਂ ਚੱਕ ਲਿਆ ਕਿਸੇ ਨੇ।
ਨਾ ਨਾ
ਕਚਹਿਰੀਆਂ ਚ ਰਜਿਸਟਰੀ ਮੈਨੂੰ ਲੱਗਦਾ ਚਾਚਾ ਉਹੀ ਨਾ ਕੰਮ ਕਰਤਾ ਹੋਏ,
ਹਾਂ,
ਊਂ ਨਾ ਜਿਵੇਂ ਊਂ ਚਾੜ ਤੇ ਆਉਣਾ ਨਾ ਆਂਦੇ ਆ ਮਰਵਾਊ।
ਜਿਹੜਾ ਮੇਰੇ 5 ਕਿੱਲੇ ਆਉਂਦੇ ਆ ਨਾ, ਉਹ ਕਿੰਨਾ ਕਿਸੇ ਦੇ ਨਾਲ ਲਵਾਤਾ ਹੋਵੇ ਭੈਣ ਦਾ ਲੰਨਾ ਪੱਕਾ।
ਬੇਕਾਰ ਹੀ ਆ, ਸੱਦ ਲੋ, ਕੀ ਕਹਿੰਦੇ ਆ।
ਉਹ ਬੰਤ
ਬਾਈ ਤੇੜੇ ਆ ਰਿਹਾ ਹੈ। ਆ ਦੇ ਬਾਈ, ਤੁਸੀਂ ਦੁਬਾਰੇ ਆ
ਸ਼ੇਰਾ ਤੂੰ
ਓਏ ਆ
ਗਏ।
ਹਾਂ ਆ ਗਏ, ਆ ਗਏ ਸ਼ੇਰਾ, ਆ ਜਾ।
ਮੁੰਡਾ ਤਾਂ ਗਿਆ ਸੀ ਨਾਲ, ਇਹ ਕਹਿੰਦਾ ਮੇਰਾ ਪਾਪਾ ਗੋਦੂ ਗੋਦੂ ਕਹਿੰਦਾ ਸੀ।
ਆ ਜੁੜੇ ਹੀ ਵਾਲਾ। ਅੱਛਾ ਕਿ
ਹਾਂ
ਬਾਈ ਤੂੰ ਤਾਂ ਉੱਥੇ ਮੇਰੇ ਪਾਪੇ ਨੂੰ ਥੱਲਿਆ ਸੀ ਨਾ।
ਹਾਂ, ਕੰਜਰ ਦਾ ਤੇਰਾ ਪਾਪਾ ਇੱਥੇ ਫਿਰਦਾ।
ਸਾਡੇ ਆ ਸਾਡੇ
ਆ ਜਾ ਸ਼ੇਰਾ।
ਇਹ ਕਹਿੰਦੇ ਸਾਡਾ ਪਾਪਾ, ਯਾਰ ਕੋਈ ਸਮਝ ਨਹੀਂ ਆਉਂਦੀ।
ਇਹ ਮੇਰੇ ਪਾਪੇ ਨੂੰ ਮੁੱਕਣ ਨੂੰ ਫਿਰਦੇ ਆ, ਟਨੈਪ
ਅੱਛਾ,
ਸ਼ੇਰਾ ਗੱਲ ਹਿਸਾਬ ਚੋਂ ਬਾਹਰ ਹੋਈ ਪਈ ਆ।
ਕਰਨਗੇ ਇਹ ਬੰਦੇ,
ਉਹ ਬੰਤ
ਠੀਕ ਆ, ਠੀਕ ਆ ਗਏ।
ਤੋਲੀ ਲੱਗਦੇ ਆ, ਕਰਦੇ ਆ।
ਹੋਰ
ਆਵੇ ਭਾਈ, ਇਹਦਾ ਕਰ ਗੱਲ ਹੁਣ।
ਆਈ ਜਾਣੇ ਤਾਂ ਪਹਿਲਾਂ ਵੀ ਆਈ ਇੱਧਰ।
ਸਤਿ ਸ਼੍ਰੀ ਅਕਾਲ ਅੰਕਲ। ਸਤਿ ਸ਼੍ਰੀ ਅਕਾਲ।
ਹੋਰ ਸ਼ੇਰਾ?
ਠੀਕ ਆ
ਹੋਰ ਬਾਬਾ,
ਆ ਗਏ ਸੀਗੇ ਸਾਡੇ ਕੋਲੇ, ਆ ਤਾਂ ਇਹ ਨਹੀਂ।
ਹੋਰ ਠੀਕ ਆ ਪਰਿਵਾਰ?
ਉਹ ਵਧੀਆ।
ਹੋਰ ਬਾਬਾ,
ਵਧੀਆ ਵਧੀਆ। ਆ ਪੁਰਾਣੋ ਕਿੱਧਰ?
ਬਾਇਕ ਕਸੀ ਫਿਰ ਹੁਣ ਤਾਂ ਗਏ ਹੋ ਜੱਟ।
ਬੈਗ ਤਾਂ ਅਸੀਂ ਤਾਂ ਲੈ ਕੇ ਆਏ, ਤੇਰੀਆਂ ਨਿਸ਼ਾਨੀਆਂ ਸਾਰੀਆਂ ਇਹਦੇ ਵਿੱਚ।
ਬਹਿ ਜਾ ਗੋਦੂ। ਨਿਸ਼ਾਨੀਆਂ ਇਹਦੇ ਵਿੱਚ ਹੈ,
ਲੈ।
ਹਾਂ
ਇਹਦੇ ਵਿੱਚ ਲਿਆਈਆਂ
ਕਿਹੜੀਆਂ
ਖੜ ਜਾ,
ਬੰਤ
ਹਾਂ ਹਾਂ
ਨਿਸ਼ਾਨੀਆਂ ਯਾਰ?
ਮੈਂ ਤੈਨੂੰ ਦੱਸਦਾ।
ਹਾਂ।
ਨਿਸ਼ਾਨੀਆਂ ਦਿਖਾ ਸ਼ੇਰਾ।
ਦੇਖ
ਮਾਰੀ ਜਾਂਦਾ ਐਵੇਂ।
ਕੀ ਰੌਲਾ ਹੋ ਰਿਹਾ ਅੰਕਲ ਇਹਨਾਂ ਹੁਣ?
ਗੱਲ,
ਇਹ ਮੇਰੇ ਪਾਪੇ ਨੂੰ ਲੈ ਕੇ
ਇਹ ਕਹਿੰਦਾ ਭਾਈ ਮੇਰਾ ਪਾਪਾ ਇਹ।
ਮੈਂ ਪਹਿਲਾਂ ਨਿਸ਼ਾਨੀਆਂ ਦਿਖਾਦਾ ਬਾਈ ਇਹਨੂੰ।
ਸ਼ੇਰਾ ਨਿਸ਼ਾਨੀਆਂ ਦਿਖਾ ਦਈਏ ਪਹਿਲਾਂ,
ਦਿਖਾ।
ਆਹ ਤਾਂ ਉਹ ਆ ਪਜਾਮਾ ਜਿਹੜਾ ਤੂੰ ਅੱਜ ਤੋਂ ਕਈ ਸਾਲ ਜਿਹੜਾ ਨੱਕੇ ਤੇ ਭੁੱਲ ਕੇ ਆਇਆ ਸੀ ਤੇ ਆਪਣੇ ਵਾਲਾ ਸੀਰੀ
ਪਤਾ ਲੱਗ ਜੂ।
ਮੈਨੂੰ ਨਹੀਂ ਪਤਾ ਆਇਆ,
ਚੱਕ ਕੇ ਲਿਆਇਆ ਸੀਗਾ ਜਿਹੜਾ।
ਮੂਹੇ ਵਾਲੇ ਖੇਤ, ਮੂਹੇ ਵਾਲੇ ਖੇਤ।
ਹਾਂ ਆਹ ਦੇਖ ਬਾਬਾ ਨਿਸ਼ਾਨੀ।
ਇਹ ਪਜਾਮਾ ਤਾਂ ਯਾਰ ਇਹਨੇ ਕਦੇ ਮੈਂ ਤਾਂ ਦੇਖਿਆ ਨਹੀਂ ਪਜਾਮਾ।
ਹਾਂ ਤੇ
ਯਾਰ ਮੇਰੀ
ਆਈ ਨਹੀਂ ਮੈਂ ਕਦੇ।
ਆ ਇਹਦੀ ਨਿੱਕਰ ਜਿਹੜੀ ਇਹ ਪਾਉਂਦਾ।
ਆ ਤੇਰੀ ਭੈਣ ਦਾ, ਜਾ
ਆ ਦੇਖ,
ਉਹ ਯਾਰ ਉਹਦੇ ਨਾਲ ਦੀ ਹੋਰ ਵੀ
ਤੇਰੀ ਦਾ। ਹਾਂ,
ਹਾਂ
ਹੋ ਸਕਦੀ ਹੈ
ਐਵੇਂ
ਆ ਨਿੱਕਰ
ਯਾਰ।
ਸਾਵੀਂ ਨਿਕਰਾ ਤੇਰੀ।
ਸਾਮੀ ਕਿਵੇਂ ਗਈ?
ਆ ਕੀ ਹੈ?
ਕਾਹਨੂੰ ਯਾਰ, ਇਹਦੇ ਨਾਲ ਦੀ ਹੋਰ ਵੀ ਅਗਲਾ
ਚੱਕ ਕੇ ਦੇਖ ਲੈ, ਵੱਡੀ ਨਿੱਕਰ ਹੋਊ ਬੰਤ।
ਹਾਂ, 50
50 ਬਣਵਾਈ ਫਿਰਦਾ ਯਾਰ।
ਆ ਦੇਖ,
ਬਣਵਾਈ ਫਿਰਦਾ।
ਤੇਰਾ ਤੇਰਾ ਕੱਛਾ ਲੈ ਪਾਪਾ।
ਕਾਹਨੂੰ ਮੇਰਾ ਯਾਰ, ਉਹ
ਆ ਦੇਖੋ, ਆ ਦੇਖੋ।
ਆ ਦੇਖ
ਤਾਂ ਮੇਰੇ ਮੁੰਡੇ ਤੇ ਵੀ ਪਾਇਆ ਲੈ।
ਹਾਂ, ਮੁੰਡੇ
ਯਾਰ
ਆ ਦੇਖ,
ਦੇ ਪਾਇਆ।
ਤੇ
ਇਹ ਕੀ ਸਿਸਟਮ ਹੋ ਗਿਆ ਜੀ?
ਤੇ ਫਿਰ ਮੁੜ ਆ ਦੇ।
ਮੇਲਾ ਤਾਂ
ਤੇਰਾ ਦੇਖ
ਇਹ ਅੰਕਲ,
ਨਹੀਂ ਕਿਤੇ ਲੈ ਆਏ ਮੇਲਾ
ਸਿਸਟਮ ਕੀ ਹੋਣਾ?
ਨਿਸ਼ਾਨੀਆਂ ਸਾਰੇ ਸਿਸਟਮ ਕੀ ਮੰਨਦੇ ਹੀ ਨਹੀਂ, ਮੰਨਦਾ ਨਹੀਂ ਸ਼ੇਰਾ ਇਹ।
ਮੈਨੂੰ ਲੱਗ ਗਿਆ ਸਾਰੀ ਗੱਲ ਦਾ ਪਤਾ।
ਹਾਂ
ਫਿਰ ਮੈਂ ਤੁਹਾਨੂੰ ਦੱਸਦਾ,
ਇਹ ਭੈਣ ਚੋਦ ਚੌਰਾ ਖੜਿਆ ਕਿਤੇ।
ਕਾਹਨੂੰ ਯਾਰ,
ਇਹ ਤੁਹਾਨੂੰ
ਹਾਂ
ਤੁਹਾਡਾ ਬਾਈ ਇਹ।
ਦੱਸਦਾ ਜੀ,
ਪਹਿਲਾਂ ਉਹਦੀ ਤਾਂ ਵਿਚਾਰੇ ਦੀ ਗੱਲ ਸੁਣ ਲਓ ਯਾਰ।
ਹਾਂ,
ਸਾਡੇ ਪਹਿਲਾਂ ਇਹ ਸਰਪੰਚ ਕੋਲੇ ਘਰਾਚੋ,
ਅੱਛਾ।
ਅੱਛਾ।
ਸਰਪੰਚ ਨੇ ਭੇਜਤਾ ਵੀ ਸਕੂਲ ਕੋਲੇ ਖੜ ਜਾ, ਕਿਸੇ ਨਾਲ ਚੜ ਜਾਏਗਾ ਵੀ ਚੜਾ ਲੈਣਗੇ ਉੱਥੇ ਲੰਘਦੀ ਟੱਪਦੀ ਚੀਜ਼ ਆ।
ਹਾਂ ਹਾਂ ਹਾਂ
ਤੇ ਉੱਥੇ ਨਾ ਵੀ ਕੌਣ ਚੜਾਉਂਦਾ, ਅੱਜ ਕੱਲ੍ਹ ਮਾੜਾ ਜ਼ਮਾਨਾ।
ਹਾਂ ਹੂੰ
ਹਾਂ
ਤੇ ਉੱਥੇ ਮੈਂ ਆ ਗਿਆ, ਮੇਰਾ ਤਾਇਆ ਗੁਰਦਿਆਲ ਤੇ ਤਾਇਆ ਮਕਾਨਦੋਰੀ।
ਹਾਂ ਹਾਂ
ਹਾਂ
ਤੇ ਉੱਥੇ ਸਾਨੂੰ ਕਹਿੰਦਾ ਇਹ ਬਈ ਮੈਨੂੰ ਸੀ ਕਚਹਿਰੀਆਂ 'ਚ, ਕਹਿੰਦਾ ਬਾਣ ਦੀ ਰਜਿਸਟਰੀ ਕਰਾਉਣ ਪੈਸੇ ਸੀਗੇ ਮੇਰੇ ਕੋਲੇ, ਕਿ ਮੈਨੂੰ ਬੰਦੇ ਕਿਡਨੈਪ ਕਰਕੇ ਲੈ ਗਏ।
ਹਾਂ ਹਾਂ ਅੱਛਾ।
ਹਾਂ,
ਤੇ ਅੱਗੇ ਉੱਥੇ ਮੈਨੂੰ ਕੰਮ ਕਰਾਉਂਦੇ ਰਹੇ। ਅੱਗੇ ਉੱਥੇ ਕੋਈ ਟਰੱਕ ਵਾਲਾ ਗਿਆ
ਨਾ ਰਜਿਸਟਰੀ ਭੈਣ ਆਪਣੇ ਵਾਲੇ ਬਾਣ ਦੀ ਤਾਂ ਨਹੀਂ ਗਲਤੀ ਭੈਣ ਦਾ ਖਸਮਾ।
ਕੋਈ ਆਪਣੇ ਯਾਰ ਸਾਡਾ ਆਪ ਦਾ ਕੰਮ ਸੀ, ਵੀ ਮਾਰੀ ਜਾਂਦਾ ਯਾਰ ਤੂੰ।
ਉੱਥੇ ਬਾਈ, ਕਹਿੰਦਾ ਮੈਨੂੰ ਟਰੱਕ ਵਾਲਾ ਚੜਾ ਕੇ ਲਿਆਇਆ, ਉੱਥੋਂ ਕਢਾ ਕੇ ਲਿਆਇਆ ਤੇ ਆ ਕੇ ਸਾਡੇ ਪਿੰਡ ਬਹਿ ਗਿਆ।
ਹੂੰ ਹਾਂ
ਮੇਰੇ ਤਾਏ ਹੋਰੀ ਕਹਿੰਦੇ ਤੂੰ ਮੋਬਾਈਲਾਂ ਤੇ ਫੋਟੋਆਂ ਫੋਟੋਆਂ ਭੇਜ ਦੇ।
ਹਾਂ ਹਾਂ, ਫੋਟੋ ਸਾਡੇ ਕੋਲ ਫੇਰ ਹੀ ਆਏ ਆ ਅਸੀਂ
ਅੰਕਲ ਹੋਰੀ ਆ ਗਏ।
ਅਸੀਂ ਵੀ
ਵੀ।
ਹਾਂ,
ਫੋਟੋ ਦੇਖ ਕੇ ਗਏ
ਹਾਂ
ਇਹ ਤਾਂ ਫੋਟੋਆਂ ਦੇਖ ਕੇ ਆਈਆਂ।
ਆ, ਇਹ ਮੁੰਡੇ ਨੇ ਫੋਟੋ ਪਾਈ ਸੀ।
ਇਹ ਬੰਦਾ ਲੁੱਚੀ ਲੱਗਦਾ ਸੀ ਸਾਨੂੰ ਦੇਖਣ ਨੂੰ ਪਹਿਲਾਂ।
ਲੈ ਹੁਣ
ਵਾ ਮੈਨੂੰ ਲੱਗ ਗਿਆ ਪਤਾ ਸਾਰੀ ਗੱਲ ਦਾ।
ਤੇਰਾ ਲੁੱਚਪਣੇ ਕੀ ਤੁਰਿਆ ਫਿਰਦਿਆ,
ਕਾਹਦਾ ਪਤਾ ਲੱਗ ਗਿਆ ਯਾਰ?
ਮੈਂ ਤੈਨੂੰ ਦੱਸ, ਮਰ ਜਾਏਗਾ ਮੇਰਾ ਸਾਲਿਆ ਮੈਥੋਂ।
ਪਹਿਲੇ ਦਿਨੋਂ ਲੁੱਚਪਣੇ ਕਰਿਆ ਨੇ
ਹਾਂ
ਕਾਹਨੂੰ ਯਾਰ, ਤੂੰ ਕਾਹਦੀਆਂ ਨਿਸ਼ਾਨੀਆਂ ਲਈ ਫਿਰਦਾ ਯਾਰ?
ਫੜ
ਊਂ
ਯਾਰ।
ਹਾਂ
ਮਾਰੀ।
ਨਿਸ਼ਾਨੀਆਂ ਹੈਗੀਆਂ ਫੇਰ ਹੀ ਲੈ ਕੇ ਆਇਆ ਮੁੰਡਾ।
ਆ ਆਪਣੀ ਖੇਤ ਵਾਲੀ ਕੋਠੇ ਦੀ ਚਾਬੀ ਤੇ ਜੇ
ਆ ਚਾਬੀ ਸੈਣ
ਹਾਂ
ਆ ਛੱਲਾ ਜਿਹੜਾ ਝਨੀਰੋਂ ਮੇਲੇ ਤੇ ਲੈ ਕੇ ਆਇਆ ਸੀ ਤੂੰ।
ਮੈਨੂੰ ਨਹੀਂ ਯਾਦ ਕੋਈ
ਹਾਂ, ਪਤਾ
ਲੈ
ਆਈ ਹੋਵੇ।
ਲੱਗਿਆ
ਉਹੀ ਤਾਂ ਹੈਗਾ ਯਾਰ।
ਬੰਤ
ਅਗਲੇ ਕੱਲੀ ਕੱਲੀ
ਹਾਂ
ਮੁੱਕਰੀ ਜਾਂਦਾ ਯਾਰ।
ਨਿਸ਼ਾਨੀ ਲਈ ਫਿਰਦੇ ਆ।
ਹਾਂ
ਮੈਨੂੰ ਕੀ ਪਤਾ ਕੌਣ ਹੈ ਯਾਰ, ਕੌਣ ਨਾ।
ਐ ਵੀ ਮੈਨੂੰ ਪਤਾ ਨਾ ਇਹ ਕੱਟਣਾ ਤੂੰ ਹੀ ਹੁੰਦਾ ਸੀ 4-5 ਸਾਲ।
ਖੜ ਜਾ।
ਮੈਨੂੰ ਪਤਾ ਭੈਣ ਚੋਦਾ ਦੋ ਰੱਖ ਰੱਖੀਆਂ, ਉਧਰ 4 ਸਾਲ ਇੱਧਰ। ਹਾਂ, ਮੈਨੂੰ ਸਾਰਾ ਪਤਾ ਲੱਗ ਗਿਆ।
ਨਾ ਨਾ ਯਾਰ, ਕਾਹਨੂੰ ਯਾਰ,
ਉਹ ਡਿੱਕੇ ਕੱਢੀ ਤੁਰੀ
ਹਾਂ
ਲੈ ਬਾਬਾ
ਆਉਂਦਾ ਹੈ।
ਹਾਂ, ਦੇਖ ਲੈ ਦੀ ਕਰਤੂਤ।
ਆ ਕੁੜਤਾ ਦੇਖ, ਆ ਦੇਖ
ਓਏ ਤਾਂ ਸ਼ਰਮ ਹੀ ਲਾ ਰੱਖੀ ਹੈ,
ਹਾਂ, ਆਹ ਕੁੜਤਾ ਕਿਹਦਾ?
ਸ਼ੇਰਾ ਇਹ ਲੈ ਕੁੱਤਾ ਬੰਦ
ਮੈਨੂੰ ਕੀ ਪਤਾ?
ਆ ਭੈਣ ਦਾ ਖਸਮਾ ਮੈਂ ਲਿਆਇਆ ਸੀਗਾ,
ਇਹ।
ਦਿਸੀ ਜਾਂਦਾ।
ਹਾਂ, ਮੂੰਹ ਹੀ ਦੱਸਦਾ
ਮੇਰੇ ਨਾਲ ਦਾ ਪਾਇਆ ਉਹ ਇੱਕੋ ਕੱਪੜਾ ਹੈ।
ਹੈ,
ਆ ਲੈ
ਕਾਹਨੂੰ ਯਾਰ,
ਹਾਂ,
ਉਹੀ ਹੈ ਨਾ।
ਮੈਨੂੰ ਕੀ ਪਤਾ ਕੀ।
ਸ਼ੇਰਾ। ਹੁਣ ਕੀ ਸਬੂਤ ਦੇ ਦਗੇ?
ਉਹ ਸਾਮਾ ਕੁੜਤਾ ਹੈ।
ਆ ਕਾਗਜ਼ ਪਏ ਹੋਣਗੇ ਮਿਲਾ, ਟਰੈਕਟਰ ਵਾਲੀ ਕਾਪੀ ਆ ਓਏ।
ਆ ਉਹੀ ਕਾਪੀ ਲੈ ਆਪਣੀ।
ਆ ਲੈ, ਆ ਕਾਪੀ ਦੇ ਵੀ ਨਾ ਹੋਊਗਾ।
ਭੈਣ ਚੋਦਾ ਕਿਹੜਾ ਕੱਟਣਾ
ਹਾਂ
ਆ ਲੈ
ਪੁੰਦਾ ਸੀ?
ਆਹ
ਇਹਦੇ ਸਾਈਨ ਉਹ ਦੂਸਰਾ।
ਮੇਰੇ ਨਹੀਂ ਕੋਈ
ਜਿਹੜਾ ਆਪਾਂ 855 ਟਰੈਕਟਰ ਲਿਆਏ ਆ।
ਹਾਂ,
ਲੈ ਹੋਂਗੇ, ਮੈਨੂੰ ਕੀ ਪਤਾ ਯਾਰ।
ਹਾਂ
ਹਾਲ ਕਰਦਾ ਯਾਰ ਬੰਤ।
ਵਾ ਮੈਂ ਲੱਗ ਗਿਆ ਪਤਾ ਤੇ ਮੈਨੂੰ ਪਹਿਲਾਂ ਪਤਾ ਤੇਰੀ ਕਰਤੂਤ ਦਾ।
ਗੱਲ ਸਹੀ ਹੈ ਬਈ।
ਕਾਹਦੀ ਯਾਰ ਕਰਤੂਤ ਬਣ, ਤੂੰ ਇਹਨਾਂ ਨਾਲ ਰਲੀ ਜਾਂਦਾ ਯਾਰ।
ਹਾਂ, ਮੈਥੋਂ ਮਰ ਜਾਏਗਾ ਮੇਰੇ ਸਾਲਿਆ।
ਬਈ ਇਹ ਤੂੰ ਉੱਥੇ ਫੁੱਦੂ ਲੱਗਦਾ ਸੀ ਸਾਨੂੰ
ਮਾਜੀ
ਹਾਂ, ਇਹ
ਬੰਦਾ ਵੀ ਇਹ ਜਿਹਾ ਝਾਗਲ ਜਾ।
ਕਾਹਦਾ ਯਾਰ?
ਤੇਰਾ ਮੈਨੂੰ ਕਹਿੰਦਾ ਕਿ ਇਹੀ ਹੁੰਦਾ ਸੀ ਕਟਨੈਪ, ਕੀ ਸੀ ਕਟਨੈਪ ਨੂੰ ਇਹ ਉੱਥੇ।
ਹਾਂ, ਉਹੀ ਤਾਂ ਅਸੀਂ ਦੇਖੀ ਇਹਨਾਂ ਦੇ ਕੋਲ ਕੀ ਆ ਕੱਢਿਆ ਪਾਉਣ ਨੂੰ।
ਹਾਂ, 2-4 ਸਾਲ ਉੱਥੇ ਲਾਇਆ ਸੀ, ਮੁੜ ਕੇ ਇੱਧਰ ਆ ਜਾਂਦੇ ਸੀ ਧੱਕੀ
ਓਕੇ ਮੈਨੂੰ
ਕਾਹਨੂੰ ਯਾਰ।
ਤੁਰਿਆ।
ਅੱਗੇ ਮੈਨੂੰ ਟਰੱਕ ਵਾਲੇ ਨੇ ਕੁੜਤਾ ਚਾਦਰਾ ਦਵਾਇਆ।
ਮੈਨੂੰ ਤਾਂ ਐਂ ਲੱਗਦਾ 5 ਕਿੱਲੇ ਮੁੰਡੇ ਦਾ ਬਾਣ ਵੀ ਫੂਕਤਾ ਮੈਨੂੰ
ਹਾਂ
ਸਾਡੇ ਕੋਲ ਅੰਕਲ ਇਹ ਗੱਪ ਮਾਰਿਆ, ਕਹਿੰਦਾ ਕੁੜਤਾ ਚਾਦਰਾ ਮੈਨੂੰ ਟਰੱਕ ਵਾਲੇ ਨੇ ਦਵਾਇਆ।
ਤਾਂ ਲੱਗਦਾ।
ਆਹ ਦਿੱਤਾ
ਲੈ
ਮੁੰਡੇ ਦਾ ਬਾਣ ਤਾਂ ਹੈਗਾ, ਬਾਣ ਤਾਂ ਹੈਗਾ ਮੁੰਡੇ ਦਾ।
ਇੱਕ ਟਰੱਕ ਵਾਲੇ ਨੇ।
ਬਾਹਰ ਤਾਂ ਹੋ ਯਾਰ, ਮੈਨੂੰ ਕਿ ਹੈਗਾ, ਮੈਨੂੰ ਕਾਹਦਾ ਪੁੱਛੀ ਜਾਂਦਾ ਯਾਰ।
ਕਮਾਲ ਤੇ ਮੁੰਡਾ ਹੈ ਹੀ
ਤੇ ਮੁੰਡਾ ਹੀ ਤੇਰਾ।
ਯਾਰ,
ਹਾਂ
ਤੇਰਾ ਤੂੰ।
ਉਹੀ ਗੱਲ ਪਾਪਾ ਯਾਰ, ਤੂੰ ਮੰਨਦਾ ਕਿਉਂ ਨਹੀਂ ਹੁੰਦਾ?
ਹਾਂ,
ਹਾਂ, ਉਹਦੇ ਨਾਲ ਸ਼ਕਲ ਮਿਲਿਆ ਦੀ ਸ਼ੇਰਾ, ਉਹਦੇ ਨਾਲ ਸ਼ਕਲ ਮਿਲਿਆ ਕੇ ਦੀ।
ਕਾਨ ਐਂ ਕਰ ਸ਼ਰਾ, ਰਾਤ ਦਾ ਵਿਖਾ ਕਈ ਵਾਰੀ ਗੱਲ, ਰਾਤ ਦਾ
ਉਹ ਤਾਂ ਹੋਰ ਉੱਲੂ ਜਿਹਾ ਲੱਗਦਾ।
ਨਾ ਨਾ ਫੜਨਾ ਉੱਲੂ ਦਾ।
ਵਿਖਾ ਮੈਂ ਤੈਨੂੰ ਦੇਖਾਂ,
ਓਏ ਨਹੀਂ ਬੋਲਦੇ ਹੁੰਦੇ।
ਸ਼ੇਰਾ
ਰਾਤ ਦਾ ਵਿਖਾ
ਰਾਜ
ਉਹ
ਬੋਲੀ ਉਹਦਾ
ਹਾਂ
ਕਾਮਲਾ ਸਾਨੂੰ
ਕੋਈ ਹੋਰ
ਉਹ
ਪਤਾ ਨਹੀਂ
ਚੱਕਰ
ਹੈ ਨਹੀਂ ਤੇਰਾ
ਦੇਖਿਆ,
ਪੈ ਜਾਂਦਾ ਹੁੰਦਾ, ਤੁਸੀਂ
ਮੋਟੀ ਮੱਤ ਦਾ।
ਹਟ ਜਾ।
ਘਰ ਨੂੰ ਜਾਓ।
ਮੋਟਰਸਾਈਕਲ ਤੇ ਪੈਰਾਂ ਭਰ ਬੈਠੀ ਆ ਵੀ।
ਹਾਂ
ਉਹ ਰਾਤ ਦਾ ਵਿਖਾ ਬਚ ਰਿਹਾ, ਐਂ
ਹਾਂ ਹੁਣ
ਹਾਂ,
ਕਰ ਸ਼ਰਾ, ਤੂੰ ਜਾ ਘਰ ਨੂੰ, ਤੜਕੇ ਗੱਲ ਕਰਾਂਗਾ, ਮੈਂ ਪਿੰਡ ਆ ਜੂ, ਬਸ ਰੌਲਾ ਨਾ ਪਾਓ ਐਵੇਂ।
ਕਾਹਦੀ ਤੜਕੇ ਗੱਲ ਗੱਲ ਹੋ ਗਈ ਯਾਰ, ਸਾਰੀਆਂ ਨਿਸ਼ਾਨੀਆਂ ਲਈ
ਪਿੰਡ ਬਹਿ ਕੇ ਪੰਚਾਇਤ 'ਚ ਗੱਲ ਕਰ ਲਾਂਗੇ।
ਤੂੰ ਚੱਲ ਮੇਰੇ ਨਾਲ ਬਸ।
ਫਿਰਦੇ ਆ।
ਉਹ ਨਹੀਂ, ਤੜਕੇ ਪੰਚਾਇਤ ਚ ਗੱਲ ਹੁੰਦੀ ਹੁੰਦੀ ਆ ਬੰਤ, ਦੇਖ ਮੈਂ ਰੌਲਾ ਨਹੀਂ ਪਾਉਂਦੇ ਹੁੰਦੇ, ਤੂੰ ਸ਼ਰਾ ਘਰ ਨੂੰ ਜਾ
ਹਾਂ
ਬੰਤ
ਤੜਕੇ।
ਹਾਂ,
ਪਾਉਣਾ ਤਾਂ ਪਾਲਾ ਭਰਾਵਾ ਆਪਦੇ ਘਰੇ, ਅਸੀਂ ਤਾਂ ਕੁਝ ਨਹੀਂ ਪਾਉਂਦੇ।
ਇੱਥੇ ਪਿਆ ਪਾਉਣ ਨੂੰ ਭਾਂ ਦੀ ਖੁੱਦੀ ਬੈਡਾਂ ਤੇ ਪਾਉਂ ਇਹਨੂੰ।
ਹਾਂ
ਤੜਕੇ ਮੈਂ ਪਿੰਡ ਜਾਊਂ, ਉੱਥੇ ਕਰਾਂਗੇ ਗੱਲ।
ਫਿਰ ਅੰਕਲ ਕਿਉਂ ਵੜੇ ਨੂੰ ਘਰੋਂ ਕੱਢੋ ਤੁਸੀਂ ਆਪਦੇ ਆਪਦਾ ਘਰ ਤੁਹਾਡਾ
ਕਾਹਦਾ ਯਾਰ, ਮੇਰਾ ਆਪਦਾ ਘਰ ਹੈ ਯਾਰ, ਤੁਸੀਂ ਵੀ ਮਰੀ ਜਾਂਦੇ ਹੋ ਯਾਰ।
ਆਹ ਦੋ ਬਣਾਈ ਬੈਠਾ, ਇੱਕ ਕੀ।
ਬੇਟਾ ਤਾਂ ਆ ਬੈਠਾ।
ਹਾਂ, ਝੱਕੀ ਤੁਰਿਆ ਹੈ।
ਕਿਹੜੇ ਦੋ ਯਾਰ? ਉਹ ਨਹੀਂ ਯਾਰ,
ਹਾਂ, ਆਹੀ ਕੰਮ ਸੀ ਆਪਣੇ ਲਾਣੇ ਨੂੰ,
ਯਾਰ,
ਉਹ ਕਾਹਨੂੰ ਯਾਰ,
ਹੋਰ ਤਾਂ ਕੋਈ ਜ਼ਮੀਨ ਬਣਾਈ ਕੋਈ ਹੋਰ ਕਰਿਆ, ਆਹ ਕੰਮ ਦਾ ਝੋਰਾ ਸੀ।
ਉਹ ਨਹੀਂ ਯਾਰ,
ਸਾਨੂੰ ਤਾਂ ਜ਼ਮੀਨ ਦਾ ਡਰ ਆ ਬੰਤ, ਕਿਤੇ ਮੁੰਡੇ ਦੀ ਜ਼ਮੀਨ ਨਾ ਚੱਕਦੇ ਹੋਵੇ, ਇਹ ਵੀ ਜਮਾ ਮਾਰਿਆ ਜਾਊ ਨਾ ਘਰੋਂ ਤਾਂ ਵਗ ਜੇ, ਜ਼ਮੀਨ ਨਾ ਲਵਾ ਦੇ।
ਹਾਂ
ਕਾਹਨੂੰ ਬੇਬੇ ਤਕੜੀ ਪਈ ਤੇਰੀ?
ਤਾਕੜੀ ਪਈ ਆ ਉਹਨੂੰ ਕੀ।
ਚਲੋ ਚੰਗੀ ਗੱਲ ਆ ਭਰਾਵਾ।
ਹਾਂ, ਬੇਬੇ ਦਾ ਝੋਰਾ ਹੈ।
ਹਾਂ
ਲੈ
ਉਹ ਯਾਰ ਬੰਤੂ, ਅਗਲੇ
ਹਾਂ
ਹਾਂ ਹਾਂ, ਪੁੱਛਣਾ।
ਪੁੱਛਣੀ ਆ ਯਾਰ, ਜਦੋਂ ਅਗਲਾ ਆਈ ਗਿਆ ਨੀਵਾਂ ਹੋ ਕੇ।
ਤੇ ਬੇਬੇ ਤਾਂ ਗੁਜਰੀ ਹੋਈ ਆ, ਉਹ ਤਾਂ ਪਤਾ ਹੀ ਆ ਹੁਣ।
ਯਾ ਗੁਜਰੀ, ਹਾਂ ਵੱਡੀ ਬੇਬੇ ਗੁਜਰੀ, ਉਹ ਤਾਂ ਉਹਦੀ ਗੱਲ ਕਰਦਾ।
ਕਾਹਨੂੰ ਗੁੱਡੀ, ਉਹ ਵੱਡੀ ਬੇਬੇ ਗੁੱਡੀ ਤੇਰੀ। ਹਾਂ, ਇਹਦੀ ਬੇਬੇ, ਹਾਂ ਇਹਦੀ ਬੇਬੇ ਤੇ ਤੜਕੇ ਮੈਂ ਘਰੇ ਆਉਂ ਜਕਸ਼ਰਾ, ਰਾਤ ਦਾ ਬਿਖਾ ਰੌਲਾ ਨਾ ਪਾ, ਮੈਂ ਤੇਰੇ ਕੋਲੇ ਆਪੇ ਆ ਜਾਊਂ ਉੱਥੇ।
ਤੇ ਉਹ ਤਾਂ ਫਿਰ ਦਾਦੀ ਦੀ। ਹਾਂ
ਆਹ ਦੇਖ ਆਉਂਦੀਆਂ ਜਾਂਦੀਆਂ ਨੇ ਗੱਲਾਂ ਯਾਦ ਵੀ ਵੱਡੇ ਬੇਬੇ ਗੁਜਰੀ ਸੀ ਉਹੀ।
ਹਾਂ, ਲੈ ਨਾਲੇ
ਉਹ
ਹਾਂ ਹਾਂ,
ਆ ਹੁਣ ਪਤਾ
ਹਾਂ ਗੱਲਾਂ, ਹਾਂ
ਤੈਨੂੰ ਕੀ ਪਤਾ ਲੱਗਦਾ?
ਲੱਗ ਬੰਤ,
ਇਹਨੂੰ, ਹਾਂ
ਸਹੀ
ਉਹ ਮੂੰਹ ਤੋਂ
ਨਾਲੇ
ਗੱਲ ਆ, ਨਹੀਂ ਇਹਨੂੰ
ਨਿਕਲ ਗਿਆ ਯਾਰ,
ਆਏ ਮੂੰਹ ਚੋਂ ਕਿਵੇਂ ਨਿਕਲ
ਹਾਂ
ਸਹੀ
ਬੰਤ ਆ ਦੇਖ,
ਗਿਆ?
ਗੱਲ ਆ, ਤੁਹਾਨੂੰ ਕੀ ਪਤਾ ਵੀ ਇਹਦੀ
ਹਾਂ
ਹਾਂ,
ਵੱਡੀ ਬੇਬੇ ਗੁਜਰੀ ਆ।
ਉਹ ਮੂੰਹ ਤੋਂ ਨਿਕਲ ਗਿਆ
ਮੇਰਾ
ਮੈਂ ਜਾਣ ਕੇ ਕਿਹਾ
ਯਾਰ।
ਰਹੀ ਉੱਥੇ ਹੈ,
ਸੀ, ਮੈਂ ਜਾਣ ਕੇ ਕਿਹਾ ਸੀ
ਬਸ ਫਿਰ
ਇਹ 4 ਸਾਲ ਉੱਥੇ ਰਿਹਾ, ਫੁੱਦੂ
ਬੇਬੇ ਦਾ, ਉਹ ਵੀ ਮੰਨ ਗਿਆ। ਲੈ
ਹਾਂ
ਬਣਾਈ ਗਿਆ, ਕਿਡਨੈਪ ਹੋ ਗਿਆ ਸਾਲਾ ਕਿਡਨੈਪ ਦਾ।
ਮੰਨ ਗਿਆ। ਇਸੇ ਨੂੰ ਕਿਡਨੈਪ ਕਰੂ ਕੋਈ ਬੰਦਾ?
ਕਾਹਨੂੰ
ਦੇਖ
ਹਾਂ
ਹਾਂ
ਲੈ ਮੂੰਹ ਤਾਂ ਦੇਖ ਲੈ।
ਹਾਂ, ਕਾਹਦਾ ਕਲੇ ਸਿੱਧੀ ਰਾਤ ਆ,
ਐਵੇਂ ਕਲੇਸ਼ ਯਾਰ, ਅੱਧੀ ਰਾਤ ਯਾਰ ਪੰਜ ਕੋਲੇ ਮੁੰਡਾ ਬੈਠਾ ਯਾਰ,
ਅੰਕਲ ਫਿਰ ਆ ਤਾਂ ਇਹਦਾ ਜਵਾਕ ਨਹੀਂ ਲੱਗਦਾ, ਉਹ ਗੋਦੂ
ਇਹ ਤਾਂ ਹੈ ਹੀ ਨਹੀਂ ਭਾਈ ਦਾ ਕਸਮ, ਪਤਾ ਨਹੀਂ ਕਿੱਥੇ।
ਕੋਲੇ ਮੁੰਡਾ ਬੈਠਾ ਬਿੰਦ ਕੋਲ, ਇਹਦੀ ਮਾਂ ਨੂੰ ਪਤਾ ਕਲੇਸ਼ ਪਵਾ,
ਹਾਂ, ਉਹਦਾ ਲੱਗੂਗਾ ਹੀ ਮਾਂ ਨੂੰ ਪਤਾ,
ਮੁੰਡਾ ਤਾਂ ਹੱਥੇ ਤੁਹਾਡਾ ਅਸਲੀ, ਉਹ
ਇਹਦੇ ਕੋਲੇ ਨਾ ਭੇਜ ਦੀ, ਦੇਖ ਕੇ ਧਿਆਨ
ਕਲੇਸ਼ ਪਵਾ।
ਤਾਂ ਹੋਰ ਹੀ ਆ, ਉਹ ਤਾਂ ਹੋਰ ਹੀ ਆ, ਬੇਲੜਾ ਆ ਪਤਾ ਨਹੀਂ ਕੀ।
ਮੁੰਡਾ ਤਾਂ ਮੈਂ ਹੀ ਆ, ਉਹੀ ਤਾਂ ਗੱਲ ਮੰਨਦਾ ਨਹੀਂ ਇਹ।
ਉਹ ਕਾਹਨੂੰ ਯਾਰ,
ਲੈ
ਬੇਬੇ ਨੂੰ ਇਹ ਪਤਾ ਨਹੀਂ ਲੱਗੂ।
ਪਾਪਾ
ਮੇਰੇ ਕੰਨੀ ਕੀ ਝਾਕਦਾ ਤੂੰ?
ਕੋਈ ਨੀ, ਇਹਦੀ ਬੇਬੇ ਵਰਗੇ ਨੂੰ ਵੀ ਤੜਕੇ ਖੂਹ ਤੇ
ਓਏ
ਇਹ ਹੋਈ ਹੈ
ਭਾਲਾਂਗੇ, ਆਪਾਂ ਗੱਲ
ਕਿੱਥੋਂ ਗੱਲ
ਛੁੱਟੀ ਨੂੰ ਆਇਆ।
ਹਾਂ
ਕਰ ਲਾਂਗੇ।
ਓਏ, ਮੈਂ ਤੈਨੂੰ ਗੱਲ ਪੜਦੇ ਨਾ ਹੁੰਦੀ ਆ ਕੋਈ।
ਨਾ ਦੱਸ।
ਇੱਥੇ ਹੀ ਕਰ ਪੜਦੀ ਨਾ ਕੀ।
ਕਾਹਨੂੰ ਯਾਰ, ਮੈਂ ਬੰਦਾ
ਯਾਰ ਪੜ ਜਾ ਪਹਿਲਾਂ,
ਉਹ ਹੁੰਦੀ ਆ, ਹੁੰਦੀ ਆ।
ਟੈਨਸ਼ਨ ਚ ਇਹਨੂੰ, ਮੈਂ ਕੋਈ
ਚੱਲ ਮੈਨੂੰ ਫੜਾ ਦੇ ਬੈਗ, ਤੂੰ ਗੱਲ
ਆ ਫੜ ਫੋਨ,
ਅੱਛਾ,
ਕਰ ਲੈ।
ਬੰਦਾ ਟੈਨਸ਼ਨ ਚ ਕੋਈ ਗੱਲ ਕਰਦਾ ਇੱਧਰ।
ਆ ਜਾ
ਇਹਨੂੰ
ਮੈਂ ਨਾ ਨਾ
ਆ
ਗਲਮੇ 'ਚ ਹੱਥ ਪਾ ਕੇ ਘਰੇ ਲੈ ਜਾ।
ਚਾਚਾ, ਮੈਂ ਗੱਲਾਂ ਸੁਣੂ,
ਕਾਹਨੂੰ
ਉਹੀ ਚਾਲ ਆ ਬੰਤ।
ਗੱਲਾਂ ਸੁਣੂ, ਕਿਤੇ ਲੈ ਨਾ ਜਾਵੇ ਨਾਲ।
ਉਹ ਬਹਿ ਜਾ ਟੀ ਚੋਦਾ,
ਬੰਤਾ ਚੂਚਾ ਆ ਕਿੱਧਰੋਂ
ਉਹ ਕਮਲੀ ਆ ਨਾ ਅੰਕਲ
ਇਹ ਤਾਂ
ਯਾਰ ਪਹੁੰਚਿਆ ਤਾਂ
ਜਵਾਕ ਆ,
ਯਾਰ, ਉਹਨਾਂ ਨੂੰ ਚੁੱਪ ਕਰਾ ਪਹਿਲਾਂ।
ਜੋਕਰ ਆ।
ਓਏ ਰੌਲਾ ਨਾ ਪਾਓ ਯਾਰ, ਖੜ ਵੀ ਜਾਓ ਯਾਰ।
ਕਮਲੀ ਆ ਜਵਾਕ ਥੋੜਾ।
ਉਹ ਤੂੰ ਬੈਠੋ ਤੇ ਛਾਲਿਆ ਬਣਿਆ ਵੀ।
ਬਹਿ ਜਾ ਟੀ।
ਬਹਿ ਜਾ, ਬਹਿ ਜਾ ਬੱਚੀ, ਇੱਧਰ ਆ।
ਤੈਨੂੰ ਲੈ ਨਾ ਜਾਵੇ।
ਓਏ ਨਹੀਂ ਗਾਂਡਾ
ਚੋਦੇ
ਓਏ
ਪਰੌਣੇ ਇੱਥੇ
ਭਾਈ ਦਾ ਫੁੱਲ ਦੇਣੀਆਂ।
ਇੱਧਰ ਆ ਜਾ ਕੰਜਰ ਦੇ, ਇੱਧਰ ਆ ਜਾ।
ਇੱਧਰ ਹੋ।
ਹਾਂ
ਇਹ
ਗੱਲ ਆਏ ਆ,
ਹਾਂ
ਜੋਕਰ ਆ ਕਿੱਧਰੋਂ ਯਾਰ ਬੰਤ,
ਬਿੰਦ ਨੂੰ ਰੌਲਾ ਪੈਂਦਾ,
ਉਹ ਪੁੱਛ ਲੈ ਭਰਾਵਾ,
ਪਹੁੰਚਿਆ
ਸਾਡੇ ਇੱਥੇ
ਮਾਰਦੀਆਂ ਹੀ
ਵੈਰਾਈਟੀ ਨਵੀਂ ਤਿਆਰ ਕਰੀ ਹੈ।
ਕਲੇਸ਼ ਪਊ ਘਰੇ।
ਗੱਲਾਂ ਤੇ ਜਿੱਥੇ ਕਮਲਾ ਪੇਸ਼
ਹਾਂ
ਓਏ ਉਹ ਸੌ ਚੱਕਰ ਹੁੰਦਾ, ਤੇਰੀ ਗੱਲ ਮੰਨ ਗਿਆ ਤੇਰੇ।
ਇਹਨੂੰ ਗੋਦ ਨੂੰ ਰਾ ਲਿਆ।
ਨਾ ਪਿਓ ਤਾਂ ਮੇਰੇ ਹੀ ਆ।
ਓਏ ਆਹੋ ਰੌਲਾ ਕਿਉਂ ਪਾਈ ਜਾਣਾ ਯਾਰ, ਤੜਕੇ ਮੈਂ ਘਰੇ ਆਊਂ, ਉੱਥੇ ਗੱਲ ਕਰਾਂਗੇ।
ਨਾ ਫਿਰ ਇੱਧਰ ਕਿੱਧਰ ਜਵਾਕੇ ਖਾਣ?
ਓਏ ਜਦ ਸੌ ਹੁੰਦਾ, ਤੈਨੂੰ ਜਵਾਕਾਂ ਨੂੰ ਨਹੀਂ ਪਤਾ, ਤੜਕੇ ਮੈਂ ਆਊਂ। ਤੇਰੀ ਬੇਬੇ ਨੂੰ ਕਹਿ,
ਅੱਛਾ, ਜਵਾਕਾਂ ਨੂੰ ਵਿਆਹੁਣ ਵਾਲਾ ਮੈਂ ਹੋ ਰਿਹਾ ਯਾਰ।
ਓਏ ਕਾਂ ਨੂੰ ਤੇਰੀ ਬੇਬੇ ਨੂੰ ਕਹਿ ਦੀ ਪਾਪਾ ਇੱਥੇ ਆ ਗਿਆ ਤੇ ਤੜਕੇ ਮੈਂ ਆਊਂ ਕੱਲਾ ਘਰੇ, ਉੱਥੇ ਕਰਦੇ ਆ ਗੱਲ ਬਾਤ ਨੂੰ ਤੈਨੂੰ ਦੱਸੂਗਾ।
ਹਾਂ ਹੂੰ ਠੀਕ ਹੈ, ਬਸ ਠੀਕ ਆ,
ਉਹ ਚੁੱਪ ਸਾਲਾ ਬਣੇ, ਉੱਥੇ ਕਰਾਂ ਗੱਲਬਾਤ।
ਮੈਨੂੰ ਪਤਾ ਲੱਗ ਗਿਆ ਦੱਲਾਂ ਦਾ।
ਤੂੰ ਹੁਣ ਬਸ ਗੱਲ ਹੀ ਦੱਬ।
ਬਸ ਠੀਕ ਆ, ਠੀਕ ਆ, ਬਸ ਠੀਕ ਆ,
ਹੋਰ ਇਹਨੂੰ ਵਿਚਾਰੇ ਨੂੰ ਨਹੀਂ ਕਈ ਵਾਰੀ
ਬਸ ਨਿਬੜ ਗਈ ਬਾਈ।
ਬਾਈ
ਪਤਾ ਲੱਗਦਾ।
ਹਾਂ
ਕਿਵੇਂ ਪਾਲੇ? ਕੀ ਬਣਿਆ
ਉਹ ਇਹ ਕਹਿੰਦਾ ਮੇਰੇ ਬਾਪੂ ਟੈਨਸ਼ਨ ਆ ਮਾੜੀ ਜੀ, ਮੈਂ ਕਿਹਾ ਕੋਈ ਨਹੀਂ ਸ਼ਰਾ, ਕਈ ਵਾਰੀ ਭੁਲੇਖਾ ਪੈ ਜਾਂਦਾ।
ਪਾਲਿਆ ਤੂੰ ਫਿਰ ਸਾਨੂੰ ਐਵੇਂ ਹੀ ਤੋਰੀ
ਅੱਛਾ, ਇਹਨੂੰ ਤਾਂ ਟੈਨਸ਼ਨ ਹੈ।
ਨਹੀਂ ਨਹੀਂ,
ਫਿਰਦਾ ਯਾਰ, ਉਹੀ ਗੱਲ।
ਇਹ ਕਹਿੰਦਾ ਨਾ ਨਾ
ਫਿਰ ਸਾਨੂੰ
ਉਹ
ਮੰਨ
ਕਿ ਬਾਈ ਚੜਾਉਂਦਾ ਫਿਰਦਾ ਪਿੰਡੋਂ
ਗੱਲ ਉਹ ਬਸ
ਕਿਹੜੀਆਂ
ਮੈਨੂੰ?
ਗੱਲ ਹੋਰ ਨਿਬੜ ਗਈ।
ਨਿਸ਼ਾਨੀਆਂ ਚੋਰੀਆਂ ਇਹਨਾਂ ਕੋਲੇ?
ਫਿਰ ਇਹਦਾ ਮੜਾਂਗਾ ਪੈਂਦਾ ਤੇਰੇ ਆਏ ਬਾਪੂ ਦੇ ਕੇ।
ਇਹ ਕਹਿੰਦਾ
ਓਏ
ਮੈਂ ਦੱਲਾਂ
ਮਨੰਗਾ ਪੈ ਗਿਆ
ਮੇਰੀ ਗੱਲ ਸੁਣੋ ਚਾਚਾ,
ਸੁਣੀਆਂ, ਇਹ ਕਹਿੰਦਾ
ਕੀ ਕਹਿੰਦਾ?
ਬਾਈ ਤੂੰ ਵੀ ਸੁਣ ਲੈ, ਗੱਲ ਹੋਰ ਨਿਬੜ ਗਈ।
ਮੈਂ ਸਵੇਰੇ ਆਉਂਗਾ, ਮੈਂ ਪਾਪਾ ਤੇਰਾ ਹੈਗਾ।
ਕੋਈ ਨਾ, ਇਹ ਕਹਿੰਦਾ ਮੈਂ ਤੜਕੇ ਭਾਈ ਘਰੇ ਆਉਂ ਸਿੱਧੀ।
ਭੈਣ ਦਾ ਲੰਨਾ ਦੋ ਵਿਆਹ ਕਰਾਈ ਬੈਠਾ, ਮਾਰ ਦੇ ਇਹਨੂੰ।
ਤੇ ਫਿਰ ਸਾਨੂੰ ਕਿਉਂ ਤੋਰੀ ਫਿਰਦਾ ਯਾਰ?
ਨਾ ਨਾ, ਇਹ ਕਹਿੰਦਾ
ਹਾਂ
ਦਮੂਖ ਲਿਆਵਾਂ ਚਾਚੇ ਤੇ ਮੈਂ ਦੜੂ,
ਮਨੰਗਾ ਪੈ ਗਿਆ, ਇਹ ਜੀ ਗੱਲ ਨਹੀਂ।
ਬੰਦਾ ਤਾਂ ਇਹ
ਹਾਂ, ਲਿਆ ਤੇ ਮਾਰ ਬੁੰਡ ਤੇ
ਲੱਗਦਾ
ਬੇਗੈਰਤ
ਫੈਰ।
ਉਹੀ ਆ ਸਾਂਬਰ ਤੱਕ ਯਾਰ
ਮੈਂ ਲਿਆਵਾਂ ਦੜੂ ਚਾਚੇ ਦੇ,
ਇਹ ਤੂੰ ਮਗਰ ਕੀ ਬੁੰਡ ਚ ਲੈਣੀ ਐ?
ਕਮਾਲ ਹੋ ਗਈ।
ਬਹਿ ਜਾਗਾ ਯਾਰ ਤੂੰ ਸਾਲਿਆ ਬਣੇ ਉਰੇ
ਕੀ ਬਹਿ ਜਾ?
ਮੈਂ ਤੇਰੇ ਡੋਲੀ ਮਾਰੂ।
ਆ।
ਗੋਦੂ ਲਵਾ ਲਾ, ਬਹਿ ਜਾ ਗੋਦੂ।
ਉਹ ਕਾਹਦੀ ਜੇ ਗੋਲੀ ਮੰਨ
ਤੂੰ ਧੋਖਾ ਦੇਤਾ ਤਾ ਮੇਰੀ ਮੰਮੀ ਨੂੰ,
ਹਾਂ, ਭੈਣ ਦਾ
ਕਿਵੇਂ ਪੁੱਤ, ਕੀ ਗੱਲ ਹੋ ਗਈ?
ਮੇਰੀ ਮੰਮੀ ਨੂੰ ਧੋਖਾ।
ਲੰਨਾ ਦੋ ਸਾਮੀ ਬੈਠਾ, ਮੈਂ ਵੀ
ਕਾਹਨੂੰ ਯਾਰ
ਕਾਹਦਾ ਧੋਖਾ
ਭੈਣ ਦਾ ਲੰਨਾ ਬੰਦਾ ਹੀ ਆ ਬੈਠਾ ਹੈ।
ਦੂਜਾ ਵਿਆਹ ਚੜਾ ਗਿਆ।
ਉਹ ਯਾਰ ਉਹ ਸੌ ਗੱਲ ਹੁੰਦੀ ਆ ਬੰਤੇ, ਮੈਂ ਕਲੇਸ਼ ਲੋਕਾਂ ਨੂੰ ਢੱਡੂ ਪਾਈ ਜਾਂਦੇ,
ਹਾਂ ਹਾਂ, ਤੇ ਜਿਹਨੇ ਇੱਕ ਵੀ ਨਹੀਂ ਕਰਾਇਆ, ਤੂੰ ਇੱਕ ਤੇ
ਮਾਂ ਨਾ ਬਦੂਰ ਤੱਕ
ਢੱਡੂ ਪਾਈ ਜਾਂਦੇ ਯਾਰ, ਮਰੀ ਜਾਂਦੇ।
ਨਹੀਂ ਖੜਿਆ ਦੋ।
ਲੈ ਗੱਲ ਪੱਕੀ ਹੋਵੇ ਚੰਗਾ।
ਬਸ ਯਾਰ ਤੂੰ ਫਿਕਰ ਨਾ ਕਰ, ਫਿਕਰ ਨਾ
ਗੱਲ ਤਾਂ ਹੈਗੀ ਹੈ।
ਗੱਲ ਕੀ ਇਹਦਾ ਮੁੰਡਾ ਇਹਦਾ ਬਈ
ਕਰ।
ਕਮਾਲ ਹੈ ਫਿਰ ਉਹੀ ਗੱਲ ਹੈ,
ਕਿਹੜਾ ਕਿਡਨੈਪ ਹੋਇਆ ਸੀ ਇਹ?
ਕਾਹਨੂੰ ਯਾਰ ਬੰਤੇ ਗੱਲ
ਇੱਕ ਬਣੇ ਕਰ
ਲੈ ਚਲੋ ਜੀ, ਚੱਲ ਗਏ ਫਿਰ।
ਅਸਾਂ ਅੰਕਲ ਆਪ ਚ ਹੀ ਗੱਲਾਂ ਬਾਤਾਂ ਕਰੀ, ਕੋਈ ਸਾਹਮਣੇ ਤਾਂ ਕਰੀ ਨਹੀਂ।
ਲੜਾਈ
ਬਸ ਬਸ ਨਿਬੜ ਗਈ।
ਕਾਹਨੂੰ ਸਮਝਾਤਾ ਯਾਰ।
ਹਾਂ,
ਪਾਲਿਆ ਦੇਖ ਲੈ, ਫੇਰ ਨਾ ਸਾਨੂੰ ਆਖੀ।
ਓਏ ਮੈਂ ਤੁਹਾਨੂੰ ਮੇਰੀ ਗੱਲ ਸੁਣੋ,
ਮੇਰੀ ਗੱਲ ਯਾਦ ਰੱਖੀ ਅੰਕਲ, ਤੁਹਾਡਾ ਬਾਣ ਮਾਂਜੂ।
ਟੱਕਾ ਮਾਰਦਾ।
ਭੈਣ ਦਾ ਲੌੜਾ ਚੱਲ ਜਾਂਦੀ,
ਉਹ ਤੁਹਾਡੀ ਭੈਣ ਦਾ
ਉਹ
Hands up, hands up, hands up,
ਉਹ ਮਰਵਾਊ।
ਕਾਮਲਾ ਭੈਣ
ਚੱਲ ਜਾਂਦੀ ਨਾ।
ਓਏ
hands up.
ਓ ਸਾਥੀ ਚੋਦਾ ਚੱਲ
ਓਏ
ਕਈ ਵਾਰੀ ਚਲਾ ਦਿੰਦਾ ਹੁੰਦਾ ਬੰਦਾ।
ਇਹ ਚੱਲਦੀ ਹੁੰਦੀ ਕੋਈ ਚੱਲ ਜਾਂਦੀ,
ਮੇਰੇ
ਹਾਤੀ ਚੋਦਾ ਕਮਲਾ।
ਪਾਪੇ ਨੂੰ ਲੈਣ ਆਇਆ ਮਾਂ ਦੇ ਨਾਲ।
ਉਹ ਚੱਲ ਜਾਂਦੀ ਹੁੰਦੀ ਹੈ।
ਹਾਂ, ਪਾਪੇ ਨੇ ਬਹੁਤ ਵੱਡੀ ਬਹਾਦਰੀ ਕਰਤੀ।
ਮੈਂ ਤੈਨੂੰ ਦੱਸਾਂ ਮਾਰੀ ਜਨਾ ਬੰਤ ਜਵਾਕਾਂ ਸਾਹਮਣੇ ਰੱਖ
ਤੋੜੀ ਮਾਂ ਤੋੜੀ ਮਾਰੂੰਗਾ,
ਹਾਂ, ਮਾਰੇ ਦੇ ਭੈਣ ਦੇ ਲੰਨ ਦੇ।
ਜੰਬੂ।
ਮਾਰ ਦੂੰਗਾ।
ਓਏ ਜੰਬੂ ਜਵਾਕਾਂ ਸਾਹਮਣੇ ਕੋਈ ਰੱਖ ਲੈ ਜਾਂ ਚੱਲ ਜਾਂਦੀ ਹੁੰਦੀ ਆ ਯਾਰ।
ਹਾਂ ਹਾਂ, ਚੱਲ ਜਿੰਦੀ ਹੁੰਦੀ ਐ।
ਫਿਰ
ਮਰੀ ਜਨਾ ਪਰੇ ਲੈ ਜਾ ਓਏ।
ਮੇਰੀ ਮੰਮੀ ਨੂੰ ਤੱਦੇਗਾ ਤੇ ਨਹੀਂ ਚਾਚਾ?
ਹਾਂ,
ਓਏ ਨਹੀਂ ਯਾਰ, ਇੱਥੇ ਆ ਕੋਈ ਸੌ ਰੌਲਾ ਹੁੰਦਾ ਯਾਰ, ਖੜਪੀ ਜਾਓ ਯਾਰ,
ਸੌ ਰੌਲਾ ਹੁੰਦਾ ਹੈ।
ਚਾਚਾ ਪੜਾ ਆਉਂਦਾ ਤੂੰ ਡਰ।
ਮਰੀ ਜਨਾ। ਓਏ ਨਿਬੜ ਗਈ ਗੱਲ ਸ਼ਰਾ, ਨਿਬੜ ਗਈ।
ਓ ਕਾਹ ਨੂੰ ਯਾਰ। ਹਾਂ,
ਇੱਥੇ ਆ ਮੈਂ ਉਹਦਾ ਕੋਈ ਹੋਰ
ਮਾਂ ਡੱਲਾ ਸੁਣੀਆਂ ਇਹ ਟੰਡਾ ਮੈਂ ਜਾਊਂਗਾ ਉੱਧਰ।
ਇਹ ਤਾਂ ਜਾਊ ਹੀ ਅਗਲੇ ਘਰੇ ਆ ਗਏ ਜਦੋਂ ਅਗਲਾ ਪੰਜ ਦਾ ਧੱਕੀ ਤੁਰਿਆ, ਅਗਲਾ ਐ ਨਹੀਂ ਖੜਾ ਛੱਡਦਾ।
ਕਾਹਨੂੰ ਕਾਹਨੂੰ ਯਾਰ ਮਰੀ
ਹਾਂ
ਇਹਦਾ
ਜਨਾ।
ਹਾਂ, ਉਹ ਤਾਂ ਸਾਹ ਹੀ ਨਹੀਂ ਲਿਆ ਦਿਨ ਰਾਤ।
ਮੁੰਡਾ ਐਡਾ ਹੋ ਗਿਆ ਇੱਕ
ਓਏ ਉਰੇ ਬੰਤ ਮੈਂ ਤੈਨੂੰ ਦੱਸਦਾ, ਕੱਲੋ ਕੱਲ ਹੋਰ ਸੀ ਵਿੱਚੋਂ ਬਾਈ ਛੜਾਓ, ਐ ਨਹੀਂ ਕਰਦੇ ਹੁੰਦੇ।
ਜਾਂ ਅੰਦਰ ਧਰਿਆ ਹੋਇਆ ਚੱਲ ਜਾਂਦੀ ਹੁੰਦੀ ਐ।
ਦੂਜਾ।
ਮਰਵਾਤੇ ਸੀ ਓਏ। ਆ ਬਾਹਰ ਆ ਰਿਹਾ ਮੁਰ।
ਮਾਰਤੇ
ਬਾਹਰ ਭੇੜ ਦੇ ਭੇੜ
ਉਹਦਾ ਕਮਲਾ ਬਾਈ, ਇਹਨਾਂ ਜਵਾਕ ਅਸੀਂ ਦੇਖਿਆ।
ਮਾਰਤੇ ਸੀ ਕਾਮਲੇ ਦੇ ਲੰਨ ਨੇ।
ਚੱਲ
ਉਹ ਕਤੂਰਾ
ਤੋਰ ਨਾ ਯਾਰ।
ਚੱਲ ਤੋਰ ਲਾ ਯਾਰ, ਤੁਸੀਂ ਮੈਨੂੰ ਹੀ ਮਰਵਾਤਾ ਸੀ ਬਈ ਲਿਆ ਕੇ। ਉਹ ਬੰਦਾ ਲੁੱਚਾ ਪਹਿਲਾਂ ਹੀ ਦੱਸਿਆ
ਉਹ ਯਾਰ ਠੀਕ ਉਹ ਜਵਾਕ
ਚੱਲ ਚੱਲ ਹੁਣ ਤਾਂ
ਆ
ਦਾ ਚਲਾ ਦਿੰਦਾ
ਆਪਾਂ ਮੇਰੀ ਗੱਲ ਸੁਣ
ਤੇਰੇ ਨਾਲ ਦਾ ਆਹ
ਜਵਾਕ
ਓਏ, ਹੁਣ
ਮਿਲ ਗਿਆ ਤਾਂ।
ਨੇ ਜੇ
ਤਾਂ ਆਪਾਂ ਬਾਹਰੋਂ ਬਾਹਰ ਆਦਾ, ਕੋਈ ਚੱਕਰ ਨਹੀਂ। ਮੇਰੀ ਗੱਲ ਸੁਣੋ,
ਹਾਂ
ਕੋਈ ਕਮਲਾ
ਉਹ ਤਾਂ ਐ ਨਿਬੜੀ ਹੋਣਾ।
ਮੈਨੂੰ ਐ ਨਹੀਂ ਸਮਝ ਆਈ ਤੂੰ ਕਿਉਂ ਚੁੱਪ ਕਰ ਗਿਆ ਬਾਈ ਆਪਦੇ ਪਾਪੇ ਨੂੰ ਦੇਖ ਕੇ।
ਉਹਨੇ ਕਰ ਲਈ ਮਿਹਨਤ।
ਹਾਂ,
ਉਹ ਐ ਨਿਬੜ ਗਈ, ਤੜਕੇ ਆਪਣੇ ਘਰੇ ਆਊਗਾ, ਕੋਈ ਪਰਵਾਹ ਨਾ ਕਰ ਕਹਿੰਦਾ।
ਸਾਨੂੰ ਕੀ ਆ, ਮੈਨੂੰ ਕਿ ਮਰਵਾਤਾ ਸੀ ਉਹ ਸੁਧਰੇ ਤੋਂ।
ਠੀਕ ਆ, ਹਾਂ ਚੱਲ ਚੱਲ
ਨਹੀਂ ਸਾਡੇ
ਉਹ ਐ ਨਹੀਂ ਕੰਜਰ ਦੇ ਨੂੰ ਸੰਗਲ ਸੁੰਗਲ ਲਾ ਕੇ ਰੱਖ ਲਈ ਉਹਨੂੰ।
ਚੱਲ ਚਾਚਾ ਤੋਰ।
ਉਹ ਤਾਂ ਬੰਨ ਕੇ ਰੱਖਣ ਵਾਲਾ ਪਿੰਜਰੇ 'ਚ ਭੈਣ ਦੇ ਖਾ
ਹੋਰ ਨਾ ਭਰਾਵਾ ਮੈਨੂੰ ਵੀ,
ਲੈ ਬਈ, ਤੈਨੂੰ ਤਾਰ ਜੀ ਬਈ ਜਾਂਦੇ
ਹੋਰ ਮੈਨੂੰ ਗੁੰਡ ਦੇਂਗਾ ਲਿਆ ਕੇ ਨਾਲ।
ਪਰ ਬਾਹਰ ਦੀ ਚੱਲ ਗਏ ਹਨਾ ਫਿਰ ਬਹਿ ਜਾ ਫਿਰ
ਮੈਂ। ਹਾਂ ਹਾਂ, ਐ ਉਹ ਲੋਹਗੜ੍ਹ ਹੋ ਕੇ ਤੇ
ਮੈਨੂੰ ਤਾਂ ਭਜਾਤਾ ਸੀ ਘਰਾਂ ਚੋਂ।
ਮਰਵਾ।
ਰਮਦਿੱਤੇ ਵਾਲੇ ਕਹਿੰਦੇ ਉਧਰ ਦੀ ਚੱਲ।
ਚੱਲ ਇੱਧਰ ਦੀ ਕੱਢ ਲੈਨੇ ਫਿਰ, ਆ ਮੁੰਡੇ ਨੂੰ ਤਾਰ ਦੋ।
ਹਾਂ ਹਾਂ।
ਹੋਰ ਤਾਰ ਜੋ ਬਾਈ ਮੈਨੂੰ
ਦੂਜਾ ਉਹ ਨੂੰ ਕੱਢਾ ਫੜ
ਚੱਲ ਓਏ ਤੂੰ ਬਹਿ ਜਾ ਯਾਰ।
ਓਏ ਤੂੰ ਫੈਰੂ ਭੈਣ ਦੀ ਖੁਦ ਮੁੰਡਾ ਵਿਆਹ ਕੇ ਲਿਆ ਸਾਲਾ ਫੈਰਦਾ।
ਓਏ
ਤੇ ਮੇਰੇ ਪਾਪੇ ਦਾ ਦੂਜਾ ਵਿਆਹ ਉਹਦਾ ਚਾਅ ਤਾਂ ਹੈਗਾ ਹੀ ਆ ਉਨਾ ਹੀ।
ਹਾਂ, ਬਹੁਤ ਚਾਅ ਹੈ।
ਬਜੀਨ ਆਊ ਜੀ ਤੇ ਮੌਜਾਂ ਲੱਗਣ ਗਿਆ ਤੇ ਮੌਜਾਂ ਲੱਗਣ ਗਿਆ।
ਹਾਂ ਹਾਂ
ਆਹੋ ਬਈ, ਆ ਮੁੰਡੇ ਇਸ਼ਾਰਾ ਤੈਨੂੰ ਤਾਂ ਭੈਣ ਦਾ ਲੈਣਾ।
ਹਾਂ ਹਾਂ
ਹਾਂ, ਕਿੱਥੇ ਗੱਲ ਬੋਲਦਾ ਪਤਾ ਤੈਨੂੰ?
ਹਾਂ,
ਇਹਨੂੰ ਸਾਰੀ ਗੱਲ ਦਾ ਪਤਾ ਗਿਆਨ ਆ।
ਪੂਰਾ ਪੂਰਾ।
ਗੱਲ ਸੁਣ ਲਓ ਤਾਂ ਬੰਦੇ ਮੈਂ ਮੋੜ ਤੇ ਐਵੇਂ ਝੱਜੂ ਨਾ ਪਾਈ ਜਾਈਂ।
ਹੂੰ ਹੂੰ
ਉਹ ਤਾਂ ਮਤਲਬ ਜਿਹੜੀ ਪਾਲੇ ਦੀ ਬੇਬੇ ਹੈ ਨਾ, ਮਤਲਬ ਉਹਦੇ ਘਰ ਦਾ ਗੁਜ਼ਰ ਗਿਆ ਸੀ ਢਾਣੀ ਚ ਘਰ ਮੱਲ ਵਾਲੇ ਤੇ ਮਤਲਬ ਖੜ ਜਾ ਓਏ।
ਹੂੰ ਹੂੰ। ਅੱਛਾ। ਹੂੰ। ਓਏ ਹੈਂ।
ਨਹੀਂ ਨਹੀਂ ਮਾਰਦਾ
ਉਹ ਮੈਨੂੰ ਟੱਕਰੀ ਸੀ ਮਾਸੀ ਜੈਲੋ ਦੇ ਭੋਗ ਤੇ, ਪਾਲਾ ਮਤਲਬ ਉਹ ਛੋਟਾ ਜਿਹਾ ਸੀ।
ਅੱਛਾ। ਹੂੰ।
ਉਹ ਮੈਂ ਕਰੇ ਵਾ ਭਰਾ ਬੈਠਾ
ਹਾਂ, ਆ ਕੰਮ ਦਾ ਝੋਰਾ ਸੀ।
ਕਾਹਨੂੰ ਜਦੋਂ ਜੋ ਗੱਲ ਉਹ ਖੜ ਜਾ ਓਏ।
ਹਾਂ ਹਾਂ, ਭਾਈ ਦਾ ਲੰਨਾ ਤੇਰੇ ਸਾਰਾ ਕੁਝ ਸੀਗਾ।
ਉਹ ਨਹੀਂ, ਉਹ ਫਿਰ ਕਾਹਨੂੰ ਮੈਂ ਜ਼ਮੀਨ ਦਾ ਲਾਲਚ ਕਰ ਗਿਆ ਤੇ ਜ਼ਮੀਨ ਆਉਂਦੀ ਸੀ, ਕਰੇ ਵਾ ਭਰਾ ਬੈਠਾ ਤੇ ਮੈਂ ਮਤਲਬ ਵੀ ਉੱਥੇ ਤਾਂ ਮੇਰਾ ਨਾਂ ਚੱਲਦਾ ਸੁਰਜਣ, ਇੱਥੇ ਚੰਦ, ਤੇ ਮਤਲਬ 10-12 ਕਿੱਲੇ ਜ਼ਮੀਨ ਦੀ ਆਉਂਦੀ, ਉਹ ਹੱਥ ਤਾਂ ਮੇਰੇ ਨਾਂ ਆ।
ਹਾਂ, ਮੇਰੇ ਵਰਗਾ ਤਾਂ ਭਰਾ ਵੇ। ਹੂੰ ਹੂੰ। ਅੱਛਾ ਅੱਛਾ, ਠੀਕ ਹੈ।
ਤੇ ਮਤਲਬ ਜ਼ਮੀਨ ਤੇ ਡਿੱਗਿਆ ਮੈਂ।
ਜੱਲ ਤੇ ਡਿੱਗਿਆ।
ਹਾਂ, ਉਹ ਮਤਲਬ ਵੀ ਸਾਰਾ ਆਪਣੇ ਹੱਥ 'ਚ ਰੌਲਾ ਪਾਉਣ ਦੀ ਲੋੜ ਨਹੀਂ, ਮੈਂ ਸਮਝਾ ਲਾਹੌਰ ਹੁਣ।
ਅੱਛਾ, ਇੱਕ ਗੱਲ ਹੋਰ ਆ ਓਏ, ਤੈਨੂੰ ਮੰਨ ਗਿਆ।
ਹਾਂ,
ਭੈਣ ਦਾ ਲੰਨਾ ਉਹ ਮੁੰਡਾ ਤਾਂ ਚੱਜ ਦਾ ਜੰਮਤਾ ਤਾਂ ਭੈਣ ਦਾ ਲੰਨਾ ਹੈ ਨਹੀਂ ਕਮਲੀ ਬੁੰਡਾ।
ਵਾਹ ਉਹ ਤੇਰੇ ਆਏ ਕੰਜਰ ਦੇ ਓਏ ਸਾਰਾ ਦੇਖਣਾ ਪੈਂਦਾ ਉਹਦੇ ਘਰ
ਇਸ ਗੱਲੋਂ ਮੰਨ ਗਿਆ ਤੈਨੂੰ। ਹਾਂ
ਪਾਪਾ ਓਏ। ਇੱਥੇ ਤੈਨੂੰ ਮੰਨਦਾ ਮੈਂ।
ਕਿਵੇਂ ਓਏ?
ਇਹ ਡੋਡੇ ਮੂੰਹ ਦੇ ਚਾਚੇ ਤੂੰ ਟੁੱਛ ਨਹੀਂ ਹੋਇਆ ਨਾ, ਤੂੰ ਦੋ ਵਿਆਹ ਤਾਂ ਕਰਾ ਜਾ ਭੈਣ ਦੀ ਨਾਨ
ਹਾਂ ਹਾਂ, ਆ ਮੁੰਡਾ ਇਸ਼ਾਰਾ ਕਰ।
ਹਾਂ, ਹਜੇ ਉਹਨੂੰ ਭੜਾਉਣ ਨੂੰ ਪਤਾ
ਦੁਨੀਆਦਾਰੀ ਦਾ ਵੇਖੀ ਜਾਊ।
ਬਾ ਬਾ ਉਹ ਚੋਟਿਆ ਮੁੰਡਾ
ਲੱਗਣ ਦੇ।
ਐ ਤੇ ਫੜ ਤੱਦਾ ਤਾਂ ਨੂੰ ਫਿਰ ਚਾਚ
ਹਾਂ,
ਉਹ ਖਰਚਾ ਹਜੇ ਚੱਲ ਜਾਂਦੀ ਹੁੰਦੀ ਛੇਰਾ ਉਹ ਕਾ ਨੂੰ ਦੌੜਾ ਨਾ ਪਾਈ
ਉਹ ਦੇਊਬੰਦ ਚ ਡਾਂਗ ਆਏ ਤੜਕੇ ਦੇ ਉਹਨੂੰ ਪਤਾ ਲੱਗਿਆ, ਉਹਨੂੰ ਸਾਂਭ ਲਈ ਭਣੋ ਨੂੰ।
ਦੋਨੇ ਇੱਥੇ ਲਈ ਪਾਪਾ,
ਤੂੰ। ਹੈਂ?
ਹਾਂ ਹਾਂ
ਮੈਂ ਉਹਦਾ ਦੁੱਧ ਚੁੰਗ ਲਿਆ ਤੈਨੂੰ, ਜਿਹੜੀ ਵਿਹਲੀ ਹੋਇਆ ਤੈਨੂੰ
ਹਾਂ, ਆ ਦੇਖਾ ਸਹੀ ਖੂਨ ਮੇਰਾ ਆ ਕੰਜਰ ਜਿਹਾ ਮੇਰੇ ਤੇ ਗਿਆ।
ਹਾਂ ਹਾਂ, ਅਜਮਾ। ਹਾਂ, ਨਾ ਨਾ, ਪੂਰਾ ਲੈ, ਇਹਦੇ ਨਾਲ ਦਾ ਸਿਆਣਾ ਹੈ ਕਿਤੇ?
ਤੁਹਾਨੂੰ ਤਾਂ ਅਕਲ ਹੀ ਹੈ ਨਹੀਂ, ਜਵਾਕ ਕਿੱਡਾ ਪੜ੍ਹਿਆ ਲਿਖਿਆ ਦੇਖ। ਵਾਹ ਓ ਤੇਰੇ ਸਾਰਾ ਹਿਸਾਬ ਕਿਤਾਬ ਲਾ ਲਿਆ ਨੀ ਵੀ ਆਪਾਂ ਲਾਭ ਚ ਜਾਂਦੇ ਹਾਂ, ਨੁਕਸਾਨ ਨਹੀਂ ਹੈ ਕੋਈ ਵੀ, ਮਤਲਬ ਫਾਇਦਾ ਖੱਟ ਗਿਆ ਮੈਂ।
ਹਾਂ ਹਾਂ। ਹੂੰ, ਪੂਰਾ।
ਇਹ ਚੀਜ਼ ਦਾ ਇਹਨੂੰ ਗਿਆਨ ਆ। ਐਂ ਕਰੀ ਛੜਾ ਤੜਕੇ ਨਹਾ ਧੋ ਕੇ ਨਾ ਕੱਪੜੇ ਪਾ ਲਈ, ਤੈਨੂੰ ਉੱਥੇ ਲੈ ਕੇ ਚੱਲੂ ਚੰਗਾ।
ਹਾਂ
ਚੰਗਾ ਚੱਲਾਂਗੇ,
ਮੱਲ ਵਾਲੇ ਤੇ ਦੂਜੀ ਬੀਬੀ ਦਿਖਾ ਕੇ ਲਿਆਉਂ ਤੈਨੂੰ।
ਨਾਲੇ ਦੁੱਧੂ ਪੀਆਉ।
ਹਾਂ, ਮੱਲ ਵਾਲੇ ਪਹਿਲਾਂ ਭੈਣ ਦੀ ਬੁੰਡ ਹੋਵੇ, ਮੰਮੀ ਨੂੰ ਚੁੰਬੜੇ ਆਪਣੇ ਲਾਣੇ ਨੂੰ, ਇਹ ਭੈਣ ਚੋਦ ਜਾਂਦੀ ਕਿਉਂ ਨਹੀਂ ਹੈ?
ਹਾਂ, ਇਹ ਜੋ ਤੇਰਾ ਹੈ ਘੱਟ ਰਹੂ।
ਫਿਰ ਇਹ ਕਿਹੜਾ ਪਿਆਂਡੀ ਹੈ?
ਉਹ ਨਹੀਂ ਉਹ ਗੱਲ ਹੁੰਦੀ ਤੇ ਜਵਾਕ ਆ ਚੱਲ।
ਹਾਂ
ਉਹ ਬੁੱਢੀ ਤਾਂ ਨਹੀਂ ਤੇਰੇ
ਨਾ ਨਾ, ਪੂਰੀ
ਹੂੰ
ਬਜਾਨ ਹੈ।
ਮਟਿਆਰ ਜਵਾਨ, ਹਾਂ ਪੂਰੀ।
ਹਾਂ
ਮੈਂ ਤਾਂ ਨਾ ਇੱਕ ਐਂ ਤੜ ਫਿਰ
ਉੱਥੇ ਤੈਨੂੰ ਝੂਟਾ ਲਵਾਉਣ ਵਾਲੇ ਟਰੈਕਟਰ ਤੇ ਚੰਗਾ ਉੱਥੇ ਹੈਂ।
ਚੰਗਾ ਐਂ ਤੜ, ਉਹ ਇੱਥੇ ਨੇ ਤੇ ਚਾਚਾ ਰੱਖ ਲੂ ਪੜੇ ਤਾਂ ਠੱਠੀ ਹੈ ਨਾ।
ਤੇ ਤੇਰੀ ਬੀਬੀ ਕੋਲ ਨਾ ਇੱਥੇ ਘਰੇ ਗੱਲ, ਘਰੇ ਘਰੇ ਨਾ ਗੱਲ ਕਰੀ ਚੰਗਾ।
ਚੰਗਾ
ਤੇਰੀ ਬੀਬੀ ਕੋਲ ਦੇਖ ਲੈ ਫਿਰ।
ਨਾ ਜੂ ਛੱਟ ਨਾ ਦੰਨ ਟੱਪ ਜੂ ਛੱਟ ਨਾ ਸਟੈਚੂ ਕਰ ਦੇ।
ਹਾਂ, ਆ ਮੰਨ। ਹੈਂ, ਗੱਲ ਨਹੀਂ ਕਰਨੀ ਹੈ ਫਿਰ। ਮੈਂ ਤੈਨੂੰ ਗੱਲ ਸੁਣ ਲਾ, ਜਿਹੜੀ ਚੀਜ਼ ਦੀ ਲੋੜ ਆ ਤੈਨੂੰ ਲਿਆ ਕੇ ਦੂੰ,
ਹੂੰ
ਹਾਂ
ਚੰਗਾ, ਮੈਨੂੰ ਟਰੈਕਟਰ
ਘਰੇ ਗੱਲ ਨਹੀਂ ਕਰਨੀ।
ਹਾਂ
ਲਿਆ ਦੀ ਲੱਕੜ ਦਾ।
ਹਾਂ, ਲੱਕੜ ਦਾ ਕਿ ਤੈਨੂੰ ਊਂ ਹੀ ਨਵਾਂ ਕਢਾ ਨੂੰ ਫੁੱਦੀ ਦੀਆਂ ਗੱਲਾਂ ਕਿਹੜੀਆਂ ਕਰਦਾ, 12 ਕਿੱਲੇ 9 ਬੋਲਦੀ ਉੱਥੇ ਮਾਰੀ ਜਾਂਦਾ।
ਚੰਗਾ ਚੰਗਾ ਵੱਠ ਠੀਕ ਆ ਫਿਰ।
ਇਹਨੂੰ ਕੀ ਪਤਾ ਮੈਂ ਬੈਠਾ ਘਰੇ, ਮੈਂ ਬਾਹਰ ਅੰਦਰ ਤੁਰਿਆ ਫਿਰ, ਇਹਨੂੰ ਕੀ ਪਤਾ ਗੱਲਾਂ ਦਾ।
ਹਾਂ ਹਾਂ, ਮੈਨੂੰ ਤਾਂ ਕੀ ਪਤਾ। ਹਾਂ, ਇਹ ਤਾਂ ਮੈਂ ਭੈਣ ਚੋਦ ਕੰਬਲਾ ਜਿਹੜੇ ਇੱਥੇ ਬੈਠਾ, ਤੂੰ ਬਾਹਰ ਤੇ ਮੈਂ ਘਰ ਸਾਂਭ ਲਿਆ, ਸ਼ਾਬਾਸ਼ ਹੈ।
ਉਹ ਨਹੀਂ, ਉਹ ਗੱਲ ਕਰਦੇ ਆ, ਮਤਲਬ ਵੀ ਤੂੰ ਐਂ ਲੈ ਲਾ 12 12 ਤੇ 10 ਆਪਣੇ ਕੋਲ ਇੱਥੇ ਆ, ਮਤਲਬ
ਹਾਂ ਹੂੰ ਹੂੰ
22 ਕਿੱਲੇ ਬਾਂਡੀ
ਵੀ 22 ਕਿੱਲੇ ਵਾਹਣ ਦੇ। ਅੱਜ ਕੱਲ੍ਹ ਝੋਟੇ ਦੇ ਸਿਰ ਵਰਗੇ ਭੈਣ ਦਾ ਲੰਨਾ ਆਪਾਂ ਕਿਹਦੇ ਲੈਣਗੇ ਆ?
ਹਾਂ ਹਾਂ,
ਤੇ ਗੱਲ ਕਰ 100 ਪੜਦਾ ਉਹਨੂੰ ਮੈਂ, ਮਤਲਬ ਵੀ ਪਾਲੇ ਦੀ ਬੇਬੇ ਨਹੀਂ ਦੱਸਿਆ, ਮਤਲਬ ਵੀ ਮੈਂ
ਤੇ ਪਾਲੇ ਨੇ ਰਸਤਾ ਜੇ ਹੁਣ।
ਇੱਥੇ ਦਾ ਲੋੜ ਆ ਪਾਪਾ। ਹੈ ਪਾਪਾ ਗੱਲ ਤਾਂ ਸੁਣ,
ਉਹ ਨਹੀਂ, ਉਹ ਤਾਂ ਮੈਂ ਕਹੇ ਤਾਂ ਉਹਨੂੰ ਹੈਂ।
ਹੂੰ
ਇਹ ਤਾਂ ਚਾਚਾ ਤਾਂ ਭਾਵੇਂ ਬੁੰਡ ਦੇ ਹੀ ਜਾਂਦਾ, ਇਹਦੇ ਤੂੰ ਤਾਂ ਤਾਂ ਨਹੀਂ ਬਣਨੀ ਸੀ 12 ਕਿੱਲੇ ਤੇ ਤੂੰ ਲੈ ਤੇ ਬਣ ਦਿਆ।
ਹਾਂ, ਤੇ ਮੈਂ ਲੈ ਕੇ ਬਣਾਈ ਆ
ਹਾਂ
ਤੁਸੀਂ ਪਿਓ
ਅਜੰਬਾ ਤੇਰੇ ਮਲਿਆ
ਮੰਨ ਲਿਆ,
ਪੁੱਤ ਦੇ ਦੋ ਕਾਂ।
ਠਾ ਵੇਖ ਕਿਉਂ ਓਏ
ਮੰਨ ਲਿਆ।
ਹਾਂ ਹਾਂ
ਝੋਟਿਆ। ਇਹ ਉਦੋਂ ਮਤਲਬ ਵੀ ਟਰਮਾਡੋਲ ਗੋਲੀ ਆਉਂਦੀ ਜਦੋਂ ਇਹ ਮਤਲਬ ਵੀ ਤਿਆਰ ਕਰਿਆ ਕੰਪਨੀ ਨੇ ਚੀਜ਼ ਬਣਾਈ ਹੈ ਨਾ ਛੁਰੀ ਵਰਗੀ।
ਹੂੰ ਹਾਂ ਹਾਂ, ਪੂਰੀ।
ਹਾਂ, ਇਹ ਚੀਜ਼ਾਂ ਹੁੰਦੀਆਂ ਭੈਣ ਚੋਦੀਆਂ।
ਹਾਂ, ਉਦੋਂ ਪਤਾ ਲੱਗੂ ਨਾ ਬੰਡੇ ਡਾਂਗ ਦੀ ਮੈਂ ਤੜਕੇ 5 ਕਿੱਲਿਆਂ 'ਚ ਵੱਟ ਪਾ ਲਈ।
ਤੂੰ ਪਾਈ ਚੱਲ 12 ਤੇ 5 17 ਤੇਰੇ ਨਾਲ ਫਿਰ
ਹਾਂ, ਤੂੰ ਰੱਖ ਆਪਦੀ
ਫਿਰ ਤੇਰੇ
ਫੇਰ ਫੇਰ
17।
ਨਾਲ ਵਾਢੀ ਅਸੀਂ ਆਦੋ ਦਾ ਆਦੋ ਦਾ
ਤੇ ਹਾਂ ਹਾਂ, ਫੌਜੀ ਦੇ ਤੇਰੇ ਨਾਲ ਮੂਹਰੇ ਆ।
ਹਾਂ ਹਾਂ, ਆ ਲੈ ਜਾਓ, ਮੈਂ ਵੀ ਲਿਆਉਂ ਤੜਕੇ।
ਹਾਂ ਹਾਂ,
ਇੱਕ ਵਾ ਮੈਂ ਤੜਾ ਲੂ ਇਹਨੂੰ ਤਾਂ ਤੂੰ ਟੁੱਟੀ,
ਹਾਂ, ਤੈਨੂੰ ਭੈਣ ਦੀ ਫੁੱਦੀ ਕੌਣ ਕਰਦਾ ਤੈਨੂੰ
ਤੇਰਾ ਕਰ ਦੂੰ।
ਇਹਦਾ ਤਾਂ ਤਾਲੀ ਟੁੱਟੀ
ਸਾਲਾ ਵਿਆਹ ਦਾ?
ਬਾ ਤੇਰੇ ਮਿੰਟਾਂ ਕਰਦੇ ਆ।
ਹਾਂ, ਕਰਦੇ ਆ ਮਿੰਤਾਂ।
ਤਾੜਾ ਥੱਲੇ ਬਾਣ ਆਊ,
ਕਲਾਲ ਵਾਲੀ ਵਾਲਾ ਮੱਗਰ ਮੈਨੂੰ ਕਹਿੰਦਾ ਨਾ, ਕਹਿੰਦਾ ਤੜਕੇ ਲੈ ਲੈ ਭਾਵੇਂ ਨੀ ਮੁੰਡੇ ਨੂੰ।
ਹੂੰ ਭੈਣ ਦਾ ਲੰਨਾ ਕੋਈ ਖੂਹ 'ਚ ਨਹੀਂ ਧੱਕਾ ਦੇ ਦੂ ਇਹਦੇ ਨਾਲ ਤੋਰ ਨੂੰ।
ਕਿਉਂ ਇਹਨੂੰ ਕੀ ਹੋਇਆ?
ਤੇਰੇ ਨਾਲ ਤਾਂ ਤਾਲੀ ਟੁੱਟੀ ਨਾ ਵਿਆਹ ਚਲਾਵੇ।
ਹਾਂ ਹਾਂ, ਮੈਂ ਤੜਕੇ ਲਿਆਉਂ।
ਹਾਂ, ਮਾਰੀ ਕੀ ਲਏਗਾ
ਪਤਾ ਹੀ ਹੈ
ਹਾਂ,
ਹੁਣ, ਸੋਹਣਾ ਲੱਗੇਗਾ ਬੁੜਿਆ
ਕੀ ਨਾ
ਕਿਉਂ ਤੇਰੀ ਭੈਣ
ਹੋਇਆ ਕੋਈ ਲੈ
ਹੁੰਦਾ ਹੀ ਨਹੀਂ
ਚੋਦੀ ਤੂੰ ਦੋ
ਲੈ
ਪਾਪਾ,
ਕਰਾ ਦੇ,
ਲਿਆਏਗਾ ਤੜਕੇ।
ਇਹਦਾ ਹੁੰਦਾ ਨਹੀਂ।
ਹਜੇ ਤੁਸੀਂ ਉੱਤੋਂ ਝੇਡਾ ਕਰਦੇ ਹੋ।
ਓਏ ਨਹੀਂ, ਹੁਣ ਤੇਰੇ ਨਾਲ ਗੱਲ ਜਾਂ ਕਬੀਲਦਾਰੀ
ਗੱਲ ਤਾਂ ਸੁਣ,
ਹਾਂ
ਦੀ ਕਰਦੇ ਆ।
ਇਹ ਮੰਮੀ ਨੂੰ ਕਹਿੰਦਾ ਸੀ ਮੇਰਾ ਰਿਸ਼ਤਾ ਚੜਾ ਦੇ,
ਅੱਛਾ,
ਹੂੰ
ਅਗਲੇ ਵੇਖ ਤੇ ਮੁੜ ਜਾਂਦੇ ਛੇੜ ਤੇ ਲੱਤ ਤੂੰ ਲੰਡੜਾ,
ਕਿਉਂ? ਹਾਂ,
ਹਾਂ, ਉੱਦੀ ਦਾ ਜੇ ਤੂੰ ਪੰਜ ਕਹਿੰਦਾ ਨਾ, ਜੇ ਉੱਥੋਂ 3 ਕਿੱਲੇ ਨਾ ਲਈ ਨਹੀਂ, ਇਹਨੂੰ ਦੱਸੂ ਤੜਕੇ।
ਦੂਜੀ ਗੱਲ ਉਂਝ ਕਾਣਾ, ਇਹਨੂੰ ਖਚੜੀ
ਉਹ ਕਿਉਂ ਯਾਰ ਕਾਹਦੀ
ਮੈਂ ਤੈਨੂੰ ਕਹਿ
ਖਚੜੀ
ਦੱਸੇਗਾ ਸੈਨਾ ਬੇ?
ਤੀ ਨਹੀਂ, 3 ਕਿੱਲੇ ਬਾਹਣ ਨਾ ਕਰਾ ਤੜਕੇ ਦੱਸੂ।
ਨਹੀਂ, ਬੁੜੀਆਂ ਚੁਗਲੀਆਂ ਕਰਦੀਆਂ, ਕਦੇ ਬੰਦੇ ਵੀ ਕਰਦੇ
ਦੱਸ ਲੈਣ ਦੇ।
ਨਾ ਨਾ, ਮੈਂ ਦੱਸੂ,
ਸੁਣੇ ਆ? ਕਿਉਂ ਭੈਣ ਦੇ
ਇਹ
ਮੈਂ ਤੈਨੂੰ
ਲੰਨੋ
ਹੈ ਹੀ ਬੁੱਢੀਆਂ ਵਰਦਾ,
ਦੱਸਤੀ।
ਹੈਂ?
ਹੈ ਹੀ ਬੁੱਢੀਆਂ ਵਰਦਾ।
ਇਹ ਵੀ ਗੱਲ ਸਿਆਣੀ।
ਹਾਂ,
ਬਸ ਇਹ ਕੁਛ ਕਹੀ ਜਾਵੇ ਯਾਰ, ਤੂੰ ਪੈਰ ਤੇ ਮਿੱਟੀ ਨਹੀਂ ਪੈਣ ਦੇਣੀ ਕਦੇ।
ਚੰਗਾ ਨਾ
ਬੀਬੀ ਮੈਂ ਕੋਲੇ ਸੀ, ਕੋਈ ਗੱਲ ਨਹੀਂ ਹੈ,
ਚੰਗਾ ਚੰਗਾ
ਕੋਈ ਨਹੀਂ ਕੋਈ ਨਹੀਂ।
ਸਮਝ ਗਿਆ ਗੱਲ?
ਠੀਕ ਹੈ,
ਹਾਂ, ਕਿੱਥੇ ਲੈ ਕੇ ਜਾਊਂ?
ਹਾਂ, ਮੈਂ ਉੱਥੇ ਲੈ ਕੇ ਜਾਊਂ, ਉੱਥੇ ਪਾਲੇ ਦੇ ਘਰੇ।
ਉਹ ਲੌੜਾ ਫੜਨਾ ਪਾ ਲੈ ਲੈ, ਤੂੰ
ਚੱਲਾਂ ਦੇ ਚੱਲਾਂ
ਹਾਂ
ਘਰ ਨਹੀਂ
ਦੇ,
ਲੰਨਾ।
ਜਾਂਦਾ, ਬਾਹਰ ਨਹੀਂ ਜਾਂਦਾ, ਤੂੰ ਮਰੀ ਜਾਂਦਾ।
ਹਾਂ,
ਮੈਂ ਉੱਥੇ ਆਪਦੇ ਘਰੇ ਚਿੜੀ ਨਹੀਂ ਫੜਕਣ ਦਿੰਦਾ।
ਕੌਣ ਨਹੀਂ ਜਾਣਦਾ ਕਿੱਥੇ?
ਵਾਹ, ਉਹ ਤੇਰੇ ਉੱਥੇ
ਐਂ ਟਲ ਐਂ ਟਲ
ਲਾ ਤੇਰੇ, ਮੈਂ ਲਿਆਉਂ ਤੜਕੀ।
ਮੱਲ ਵਾਲੀ ਆ ਲਈ ਆਏਗਾ।
ਹਾਂ
ਪਾਪਾ, ਇਹਦੇ ਤੋਂ ਅੱਧੀ ਜ਼ਮੀਨ ਨਾਲ ਆਪੋ ਉੱਥੇ ਹੀ ਲੈਣ ਲੱਗ ਜਾਂਦੇ।
ਉਹ ਨਹੀਂ, ਬੰਦਾ ਮਤਲਬ ਵੀ ਇਹ ਸਿਰਾ ਐਵੇਂ ਕਹਿ ਦਈਏ,
ਹਾਂ,
ਹੈਂ
ਬੰਦਾ ਬਹੁਤ ਕੰਮ ਵਾਲਾ ਬੰਦਾ, ਕਮਾਈ ਬਹੁਤ ਕਰੀਏ, ਕੰਜਰੋਂ ਬੋਲਣ ਦਾ ਨਹੀਂ ਪਤਾ, ਬੰਦਾ
ਮੈਂ ਦੇਊਂ ਤੁਹਾਨੂੰ ਜ਼ਮੀਨ ਦੇਊਂ, ਕੋਈ ਨਹੀਂ। ਹਾਂ
ਅੱਛਾ
ਠੀਕ ਆ।
ਇਹ ਤੈਨੂੰ ਹੋਰ ਬੰਦਾ ਹੁੰਦਾ ਵਿਆਹ ਕਰਾ ਲੈਂਦਾ, ਭੈਣ ਦਾ ਲੰਨਾ ਢਾਈ ਜੀ ਰਹਿ ਜਾਂਦਾ, ਲੌੜਾ ਵਜਾਉਂਦਾ ਫਿਰਦਾ ਇੱਥੇ।
ਇਹਦਾ ਵਿਆਹ ਹੀ ਨਹੀਂ ਹੁੰਦਾ, ਮੈਨੂੰ ਪਤਾ ਹੈ।
ਇਹਨੇ ਹੁਣ ਕੀ ਵਿਆਹ?
ਇਹਦੇ ਜੰਤਰੀ ਚ ਨਾ ਕਰਮਾਂ ਚ ਹੈ ਨਹੀਂ, ਇਹ ਤਾਂ ਮਤਲੀ ਉਂਝ ਹੀ ਹੈ ਦੂਜਾ
ਹਾਂ, ਗ੍ਰੈਜੂਏਟ ਆ।
ਗ੍ਰੈਜੂਏਟ।
ਹਾਂ, ਨਹੀਂ ਬੰਦੇ
ਤੁਸੀਂ ਕਹਿੰਦੇ ਵਿਆਹ ਨਹੀਂ ਹੁੰਦਾ, ਤੜਕੀ ਕਰਾਉਂ ਖੁੱਦੀ ਦੇ ਫਿਰ ਦੇਖ ਝੱਟ।
ਸੋਹਣਾ ਲੱਗੇਗਾ ਛਣਾ ਬਿਨਾਂ ਬੱਗੀ
ਤੋ ਚਾਚਾ
ਹਾਂ,
ਦਾੜੀ ਆ ਯਾਰ ਕੱਟਾ।
ਗੱਲ ਤਾਂ ਸੁਣ।
ਤੜਕੀ ਕਰਾਉਂ। ਇਹ ਤੇਰੀ ਬੱਗੀ ਦਾੜੀ, ਤੂੰ ਇੱਕ ਤੇ ਹੀ ਖੜਿਆ ਕਿਉਂ?
ਓਏ ਮੇਰਾ ਫਰਕ ਆ ਬੰਦੇ ਦਾ ਦੀ ਹਿਸਾਬ ਨਾਲ, ਤੂੰ ਕੰਮ ਵਾਲਾ ਬੰਦਾ, ਮੈਂ ਤੈਨੂੰ ਬਾਹਰ ਤੋਰੇ ਤੋਰੇ ਫੇਰੇ ਵਾਲਾ ਬੰਦਾ ਤੇ ਸੌ ਹੁੰਦਾ ਦੇਖਣਾ ਪੈਂਦਾ।
ਹਾਂ, ਅੱਛਾ। ਮੇਰੇ ਤਾਂ ਕਾਹਨੂੰ ਕੁਛ ਲੱਗਿਆ,
ਤੈਨੂੰ ਘਰੇ ਬੈਠੇ ਨੂੰ ਭੈਣ ਚੋਦਾ ਰਾਜਾ ਬਣਾਤਾ, ਹੋਰ ਕੀ ਭਾਲਦਾ?
ਮੈਨੂੰ ਕੀ ਫਾਇਦਾ ਹੋਇਆ? ਕਾਹਦਾ ਰਾਜਾ ਬਣਾਤਾ?
ਕਬੀਲਦਾਰੀ ਤੇਰੇ ਕੋਲ ਹੀ ਆ, ਅਗਲਾ
ਹਾਂ, ਕਬੀਲਦਾਰੀ ਵੰਡ ਚ ਲੈਣੀ
ਪਾਪਾ
ਨਾਂ ਤਾਂ ਤੇਰੇ ਹੀ
ਹੈ।
ਗੱਲ ਸੁਣ ਮਾੜੀ ਜੀ।
ਵੱਜੂ ਵੀ ਬੰਤ ਭਾਈ।
ਹਾਂ, ਬੰਤ।
ਵਾਹ ਓਏ ਤੇਰਾ ਨਾਂ ਲਿਖਿਆ ਨੂੰ ਟਰੈਕਟ ਤੇ ਵੀ ਬੰਤ ਬਾਂਦਰਾ ਵਾਲਾ।
ਵੰਡ ਚ ਲੈਣਾ ਮੈਂ ਟਰੈਟ
ਚਾਚਾ ਐਂ ਚੜ, ਇਹ ਪਤਾ ਕਿਵੇਂ
ਹੈਂ?
ਸਾਲਾ ਟਰੈਟ ਦਾ।
ਮੰਨੂਗਾ?
ਹਾਂ,
ਇਹਨੂੰ ਇੱਕ ਦਿਨ ਨਾ ਦਰਸ਼ਨ ਕਰਾ ਦੀ ਦੂਜੀ ਬੀਬੀ ਦੀ, ਇਹਦਾ ਇੰਨੇ ਨਾਲ ਬਸ ਪਜਾਮੇ ਚ ਹੋਇਆ ਜਾ ਤੈਨੂੰ
ਇਹ ਗੱਲ ਤੇਰੀ, ਹਾਂ ਇਹ ਤੇਰੀ ਗੱਲ ਮੰਨ ਗਿਆ ਨਾ। ਹਾਂ, ਇਹਨੂੰ ਚੜਾ ਕੇ ਕਿਹੜਾ ਹਾਂ ਦੇਖੀ ਜੋ।
ਬਸ ਇਹ ਕਾਬੂ ਹੋ ਜੂ ਫਿਰ, ਨਾਲੇ ਤਾਣਾ ਹੋ ਜੂ।
ਹਾਂ, ਤੇਰੀ ਗੱਲ ਮੰਨ ਗਿਆ, ਤੂੰ ਹੁਸ਼ਿਆਰ ਆ ਕੰਜਰ।
ਠੀਕ ਹੈ,
ਤੈਨੂੰ ਮੱਝ ਵਾਲੀ ਲੈ ਕੇ ਚੱਲੂ, ਹੋਇਆ ਮੁੰਡਾ ਕਹਿੰਦਾ ਚਾਚੇ ਨਾਲ ਚੱਲਾਂਗੇ।
ਮੈਂ ਕੀ ਲੈਣ ਜਾਣਾ ਉੱਥੇ?
ਨਾ ਨਾ ਕਿਹੜਾ ਕੱਢ ਕੇ ਬੰਦੇ ਦਾ ਦਾਬ ਰਹਿੰਦੀ, ਅਗਲਾ ਕਹਿੰਦਾ ਬੰਦੇ ਮਗਰ ਭਾਈਚਾਰਾ ਹੈਗਾ ਤੇ ਹੋਰ ਹੁਣ ਕੱਲ੍ਹ ਨੂੰ ਉੱਥੇ ਕੋਈ ਗਾਂਢ ਕਮਾਂਡ ਕਬਜ਼ਾ ਭਾਲੇ, ਅਗਲਾ ਕਹਿੰਦਾ ਵੀ ਦਾਬ ਹੈਗੀ ਆ।
ਅੱਛਾ,
ਦਬੂਕ ਲੈ ਕੇ ਚੱਲੂ।
ਤੇ ਫਿਰ ਐਂ ਕਰ, ਤੂੰ ਇੱਥੇ ਹੈਗਾ, ਮੈਂ ਰਹਿਣੀ ਉੱਥੇ ਲੱਗ ਜਾਣਾ।
ਹਾਂ, ਤੇਰਾ ਨੀ ਲੋਟ ਆਉਂਦਾ ਉੱਥੇ ਬਾ, ਉਹ ਤੇਰੇ ਇੱਥੇ ਮਈਆਂ ਦਾ ਕਿਵੇਂ ਛੜੂ ਤੇਰੇ ਬਿਨਾਂ ਘਰੇ।
ਕਿਉਂ? ਮਈਆਂ ਤੁਸੀਂ ਪਿਓ ਪੁੱਤੇ ਸਾਹਮੋ ਭੈਣ ਦੀ ਪੁੱਤੀ, ਮੈਂ ਮਈਆਂ ਦਹੀਂ ਖਾਣੀ ਐ।
ਉਹ ਨਹੀਂ ਤੇਰਾ ਪਤਾ ਜਿਵੇਂ ਹੁਣ
ਹਾਂ,
ਪਾਪਾ ਗੱਲ ਸੁਣ ਲੈ।
ਤੂੰ ਵਪਾਰ ਕਰਦਾ, ਸਾਰਾ ਕੰਮ ਜਾਣਦਾ।
ਮੈਂ ਤਾਂ ਭਾਈ ਰੱਜਿਆ ਹੈ ਜੇ ਵਪਾਰ ਤੋਂ ਛੱਡਿਆ।
ਉਹ ਨਹੀਂ ਤੂੰ ਜਿਵੇਂ ਨਾਲ ਦੇਣੀ ਕਟਰੂ ਨੂੰ ਹੋਰ ਸਾਰਾ ਕੰਮ ਜਾਣਦਾ, ਧਾਰ ਚੋਣੀ, ਐਂ ਫਰਕ ਹੁੰਦਾ ਬੰਦੇ ਦਾ।
ਹਾਂ ਹਾਂ, ਨਾ ਨਾ, ਮੈਨੂੰ ਤਾਂ ਲੋੜ ਨਹੀਂ।
ਚਾਚਾ ਪਾਪਾ ਗੱਲ ਸੁਣ,
ਹੈਂ?
ਭੈਣ ਦੀ ਬੁੱਧੀ, ਮੈਂ ਇੱਕ ਵੀ ਨਾ ਕਰਾਵਾਂ, ਤੂੰ ਦੋ ਕਰਾ ਲੈ।
ਇਹਨੂੰ ਨਾ ਭੇਜੀ ਉੱਥੇ, ਪਤਾ ਕੀ ਗੱਲ ਹੈ, ਕਿਤੇ
ਉਹ ਚੱਲ ਉਹ ਕੁਦਰਤ ਨੂੰ ਲਿਖੇ ਸੀ ਕਰਮਾਂ ਚ, ਜਿਹੜੀ ਲਿਖਤਕਾਰਾ ਟਲਦੀ ਨਹੀਂ ਹੈ।
ਹਾਂ ਹਾਂ, ਲਿਖੇ ਸੀ ਮੇਰੇ ਵੀ ਲਿਖੇ ਆ ਫਿਰ।
ਤੇਰੇ ਬੰਦੇ ਦਾ ਕਰਾ ਲਿਆ
ਹਾਂ ਬਸ ਆਹ ਗੱਲ ਮੰਨ ਗਿਆ,
ਹਾਂ,
ਹਨਾ
ਤੇਰੇ ਬੰਦੇ ਦਾ ਮੈਂ ਕਰਾਂ ਬਸ ਇੱਕੋ ਹੀ ਮੰਨ।
ਅੱਛਾ,
ਤੂੰ ਮੰਨ,
ਇਹ ਲਿਖਤਕਾਰ ਨਹੀਂ ਟਲਦੀ, ਜਿਹੜੇ ਹੋਣੀ ਆ ਹੋਣੀ ਆ ਗੱਲ।
ਹਾਂ ਹਾਂ, ਮੈਂ ਵੀ ਹਾਂ ਕਹਿ ਦੂੰ ਮਗਰੋਂ।
ਤੇਰੇ ਮੱਥੇ ਤੇ ਕਾਂਟੀਆਂ।
ਉਹ ਤਾਂ ਮੈਂ ਤਾਲਾ ਵੱਟ ਕੇ ਮੈਂ ਕਿਹਾ ਕਾਹਨੂੰ ਸੌ ਤੇ ਇੱਕ ਥਾਂ ਹੋਰ ਵੀ ਲੈ ਗਿਆ ਸੀ ਮੈਂ ਊਂ ਬਸ ਚੁੱਪ ਹੀ ਕਰ।
ਅੱਛਾ, ਉੱਥੇ ਵੀ ਕਰਾ ਲੈ ਹੁਣ ਹੋ ਇਸ।
ਨਹੀਂ ਮੈਂ ਕਿਹਾ ਬਾਲਾ ਬਦੰਤ ਜਾ ਬਾਰੀ, ਮੈਂ ਚੁੱਪ ਹੀ ਕਰ ਗਿਆ।
ਹਾਂ, ਬੁੰਡ ਚ ਅਗਲਾ ਡਾਂਗ ਦੇ ਦੂ ਜਿੱਦੇ ਪਤਾ ਲੱਗ ਗਿਆ।
ਕਾਹਦਾ ਡਾਂਗ ਦੇ ਦੂ ਜਰਾ ਅਗਲੇ ਮਰਜ਼ੀ ਨਾਲ ਕਰਾਏ ਤੇ ਕਦੇ
ਹਾਂ, ਗਲੀ ਚ ਘੜੀਸਣੀਆਂ ਫੜ ਕੇ ਦਾੜੀ ਪਟਾ ਲੇਗਾ ਭੈਣ ਦਾ ਲੰਨਾ।
ਕਾਹਦਾ ਕਰੀ ਛਣੀਆਂ ਜਦੋਂ ਮਰੀ ਤੇਰੇ ਵਰਗੇ ਭਾਵਾਂ ਦੀ ਪਤਾ ਲਵਾ 30 ਸਾਲ ਹੋ ਗਏ ਤੈਨੂੰ ਭਾਵ ਨਿਕਲਣ ਦਿੱਤੀ।
ਹਾਂ ਹਾਂ ਹਾਂ, ਨਾ ਹੁਣ ਵੀ ਨਹੀਂ ਨਿਕਲੀ।
ਆਹ ਮਾਰੀ ਜੰਨਾ ਹੁਣ ਤਾਂ ਚੱਲ ਕੁਦਰਤ ਤੋਂ ਗੱਲ ਬਣ ਗਈ। ਉਹਨੇ ਉੱਥੇ ਮੈਂ ਕਹੇ ਮੰਨ ਲਈ ਰੌਲਾ ਐ ਪੈ ਗਿਆ ਨੀ ਗਮਾਚ ਕੇ, ਮੈਂ ਕਿਹਾ ਚੱਲ ਸਾਲ ਬੰਤ ਕੋਲੇ ਲਾਇਆ ਅੱਗੇ ਚੱਲ।
ਹਾਂ, ਗੱਲ ਬਣ ਗਈ। ਹਾਂ, ਨਾ ਇੱਥੇ ਕੀ ਲੋੜ ਸੀ, ਉੱਥੇ ਧੱਕੀ ਤੁਰਿਆ ਆਉਂਦਾ।
ਹੈਂ ਗੱਲ ਤਾਂ ਮੈਂ ਦੇਖ ਮੰਨ ਗਿਆ, ਦਿਮਾਗ ਬੜੀ ਬਣਾਈ ਸੀ। ਮੈਂ ਕਿਹਾ ਘਟਨਾ ਐ ਬਣ ਸਾਰੀ ਦੇਖ ਲੈ ਕਹਾਣੀ ਮੰਨ ਗਿਆ।
ਹਾਂ ਹਾਂ, ਐਂ ਤਾਂ ਬਹੁਤ ਹੁਸ਼ਿਆਰ ਹੈ।
ਮੈਂ ਸਾਰੀ ਹਿਸਾਬ ਨਾਲ ਗੱਲ ਬਣਾਈ।
ਹਾਂ।
5 ਸਾਲ ਤਾਂ ਤੁਹਾਨੂੰ ਨਹੀਂ ਪਤਾ ਲੱਗੇ ਵੀ ਕਿੱਥੇ ਆ। ਮੈਂ ਉੱਥੇ ਹੀ ਬੈਠਾ ਰਿਹਾ, ਚਵਾਰੇ ਚੋਂ ਨਾ ਉਤਰਿਆ ਕਰਾਂ।
ਹੂੰ। ਹਾਂ, ਦਿਨ ਰਾਤ ਧੱਕੀ ਤੁਰਿਆ।
ਬਾਣ ਦੇ ਤਾਂ ਠੇਕੇ ਤੇ
ਹਾਂ, ਆਪਾਂ ਇੱਕੇ ਕੰਮ ਤੀ ਸੀ ਆਪਾਂ।
ਨਾ ਨਾ ਉਹ ਪਾਲਾ ਕਹਿੰਦਾ ਪਾਪਾ ਤੂੰ ਐਸ਼ ਕਰ ਇੱਥੇ ਪਿਆਰ ਹੈ।
ਹਾਂ ਲੈ। ਹਾਂ ਹਾਂ ਹਾਂ, ਚਵਾਰੇ ਚ ਪੈ ਜਾ ਕਰੋ ਤੁਸੀਂ।
ਹਾਂ ਅਸੀਂ ਕਦਾ ਪਾਈਆ ਕਰਕੇ ਯਾਰ ਮੈਂ ਨਿਗਾਹ ਤੇ ਸਿਆਣਾ ਬੰਦੇ ਕਹਿੰਦਾ ਪਾਪਾ ਮੈਂ ਖੇਤੀ ਦਾ ਵੀ ਆਪੇ ਸਾਹਮਣੇ ਅੱਧਾ ਠੇਕੇ ਦੇ ਤੇ ਅੱਧਾ ਕਹਿੰਦਾ ਮੈਂ ਕੋਈ ਕਰ ਲੂੰ
ਹਾਂ,
ਹਾਂ ਹਾਂ, ਵੀ ਤੂੰ ਘਰੇ ਨਿਗਾਹ ਰੱਖੀ।
ਲਿਵੇ ਵਾਲਾ। ਮੈਂ ਘਰੇ ਵਿਹਲਾ ਸੀ, ਐਵੇਂ ਤੈਨੂੰ ਝੂਠ ਮਾਰਾ, 5 ਸਾਲ ਭਰਾਵਾ ਲਾਏ ਉੱਥੇ, ਤੇ ਹੁਣ ਮੈਂ ਕਿਹਾ ਵੀ ਘਰੇ ਨਾ ਕੋਈ ਗੱਲ ਪਤਾ ਲੱਗ ਜੇ, ਮੈਂ ਕਿਹਾ ਚੱਲ ਗਏ ਤੇ ਤੜਕੇ ਆਪਾਂ ਚੱਲਾਂਗੇ।
ਹਾਂ, ਸਿਆਣਾ ਬੰਦਾ ਸੀ। ਬਹੁਤ ਕੁਛ ਖੱਟ ਲਿਆ 5 ਸਾਲਾਂ ਚ, ਕੀ ਲੋੜ ਸੀ ਹਜੇ ਹੁਣ
ਚੰਗਾ ਗੋਦੂ?
ਤੰਦਾ ਚੱਲਾਂ
ਹਾਂ, ਤੇ ਨਾਲੇ ਮੈਂ ਤੈਨੂੰ ਆ ਨਹੀਂ ਚੱਕਦੇ ਹੁੰਦੇ, ਰਫਲ ਚੱਲ ਜਾਂਦੀ ਹੁੰਦੀ ਹੈ ਇਹ।
ਇਹਨੂੰ ਲੈ ਜੀ।
ਨਾ, ਮੈਂ ਥਾਲੀ ਚਾਟੇ ਲੈ ਲੜਾਂਦਾ ਸੀ ਮੈਂ।
ਜੇ ਕਈ ਵਾਰੀ ਟੈਸਟ ਵੀ ਕਰਨੀ ਹੋਵੇ ਨਾ, ਕਾਰਤੂਸ ਬਦਲਣਾ, ਇਹਦੇ ਬਣੀ ਮੂੰਹ ਕਰ ਲਿਆ ਕਰ ਨਾਲ ਦਾ।
ਚੰਗਾ।
ਹਾਂ,
ਕਿਉਂ ਤੁਹਾਡੀ ਭੈਣ ਚੋਦੀ ਹੈ ਮੇਰੇ ਕੰਨੀ ਕਰ ਲੈ, ਮੈਂ ਐਡਾ ਭੈੜਾ ਲੱਗਦਾ ਘਰੋਂ ਵਗ ਜੰਨਾ।
ਮਤਲਬ ਵੀ ਡਰ ਨਹੀਂ ਹੈ ਤੈਨੂੰ। ਓਏ ਨਹੀਂ, ਗੱਲ ਤਾਂ ਸੁਣ, ਮਤਲਬ ਵੀ ਤੈਨੂੰ ਡਰ ਨਹੀਂ ਹੈ।
ਹਾਂ ਨਹੀਂ ਨਹੀਂ, ਤੁਸੀਂ ਰਹੋ।
ਓਏ ਨਹੀਂ, ਹੱਸਦੇ ਆ
ਹਾਂ,
ਆ ਜਾ, ਬਹਿ
ਯਾਰ, ਬਹਿ ਜਾ
ਬੁੱਧੀ ਦੇ
ਜਾ,
ਤੜਕੇ। ਉਹ ਤੜਕੇ ਚੱਲਾਂਗੇ ਯਾਰ, ਤੜਕੇ ਮੱਲ
ਮਿੰਨਤਾਂ ਕਰਦੇ ਆ ਬਹੁਤ ਆ ਰੱਖਣ ਵਾਲੇ। ਹਾਂ, 5 ਕਿੱਲੇ ਬੋਲਦੀ ਆ ਮਾਲਕ ਦੇ ਨਾਂ।
ਵਾਲੀ ਚੱਲਾਂਗੇ ਤੜਕੇ।
ਹਾਂ
ਬਾਹਰ ਆ ਚਾਚਾ, ਜਵਾਟਾਂ ਵਾਂਗੂ ਰੁੱਛੀ ਜਾਣਾ, ਬਹਿ
ਹੋਰ
ਹਾਂ, 5
ਜਾ,
ਹੋਰ ਬਹਿ ਜਾ ਯਾਰ, ਉਹ ਤੇਰੀ
ਕਿੱਲੇ ਬੋਲਦੀ ਆ, ਤੁਹਾਨੂੰ ਐਂ ਹੀ ਫਿਰਦਾ ਹੈ।
ਬਹਿ ਜਾ।
ਮੱਲ ਵਾਲੇ ਚੱਲਾਂਗੇ।
ਨਾ ਮੈਂ ਤਾਂ ਲੋੜ ਨਹੀਂ, ਮੈਂ ਤਾਂ ਰੱਜਿਆ।
ਚੱਲ ਨਾ ਜਾਈਂ, ਅਸੀਂ ਤਾਂ ਕੀ ਲੈਣਾ ਹੈਂ?
ਹਾਂ ਨਾ ਤੂੰ ਸਾਂਭ।
ਪਾਪਾ, ਇਹਨੂੰ ਨਾ ਲੈ ਕੇ ਜਾਈਂ
ਕਿਉਂ?
ਹਾਂ,
ਕਿਤੇ, ਲੈਣ ਦੇ ਪਾਣੇ ਦੀ ਲੈਣ ਉਹ।
ਉਹ ਨਹੀਂ ਯਾਰ, ਤੂੰ ਪਕਾਈ ਨਾ ਮਾਰਿਆ ਕਰ ਓਏ।
ਮਿੰਨਤਾਂ ਕਰਦੇ ਆ ਮੇਰੀਆਂ, 5 ਕਿੱਲੇ ਬੋਲਦੀ ਐ।
ਚੱਲ ਨਿਬੜੀ ਗੱਲ, ਤੜਕੇ ਚੱਲਾਂਗੇ, ਆਪਦਾ ਆਰਾਮ ਨਾਲ ਪਈ ਜਾਵੇ, ਰੌਲਾ ਨਾ ਪਾਓ
ਹਾਂ,
ਤੜਤੇ
ਯਾਰ
ਤੂੰ ਪਾਇਆ ਉਧਰ ਜਾ ਕੇ।
ਚੱਲਾਂਗੇ,
ਐਵੇਂ। ਮੈਂ ਤਾਂ ਉਹਦੀ ਪਿਆ, ਮੈਂ ਤਾਂ ਕਿਧਰੇ ਨਹੀਂ ਜਾਂਦਾ।
ਤੜਤੇ ਚੱਲਾਂ ਦੇ, ਦੂਜੀ ਮੰਮੀ ਟੋਲ ਚੱਲਾਂ ਦੇ,
ਨਹੀਂ ਨਹੀਂ, ਪਾਇਆ ਜਾ ਉੱਥੇ ਗੁੰਡ ਦੇਣੀ ਆ ਭੈਣ ਜਾ ਲੰਨਾ, ਪਾਈ ਜਾ ਕਿਉਂ
ਪਾਈ ਜਾਓ ਗੋਜੂ,
ਚੱਲਾਂ ਦੇ,
ਸਿਰ ਦੁਖਣ ਲਾਤਾ।
ਪਾਈ ਜਾ।
ਚੱਲਾਂ ਦੇ, ਤੜਤੇ ਦੂਜੀ ਮੰਮੀ ਟੋਲ।
ਹਾਂ, ਦੂਜੀ ਮੰਮੀ ਕੋਲ।
ਪੂਚੀ ਪੀ,
ਪੰਮਾ ਚੁੰਗਣਾ ਦੂਜੀ ਮੰਮੀ ਦਾ
ਹਾਂ, ਤੇ ਗੱਲ ਨਹੀਂ ਕਰਨੀ, ਦੇਖ
ਪੂਚੀ ਪੀ ਹੈ ਕਿਵੇਂ
ਸਾਲਾ ਭੂਚੀ ਭੂੰਦਾ।
ਗੱਲ ਨਹੀਂ ਕਰਨੀ, ਘਰੇ ਭਾਫ ਨਾ ਕੱਢੀ।
ਨਾ, ਚੁੱਪ ਕਰ ਜਾ।
ਤੜਕੇ ਐਂ
ਹਾਂ
ਚੰਗਾ, ਠੀਕ ਹੈ, ਠੀਕ ਹੈ,
ਕਹਿੰਦੀ ਕਦੇ ਅਸੀਂ ਕੰਮ ਜਾ ਕੇ ਉਹਨੇ 2 ਦਿਨ ਲੱਗਣਗੇ। ਚੰਗਾ, ਤੜਕੇ ਨਾਲ ਲੈ ਕੇ ਚੱਲੂ ਤੈਨੂੰ।
ਹਾਂ, ਪੈ ਜਾ
ਭਾਈ ਜੋ ਕਰਾਂ
ਚੰਗਾ ਚੰਗਾ।
ਨਾਲ ਇਹਨੂੰ।
ਭੈਣ ਹੈਂ।
ਡੁੱਬੂ ਕੰਦੇ ਰੱਖਣਾ ਕਿ ਛੜਾ ਕੋਈ ਕਈ ਵਾਰੀ ਆ ਨਾ ਜਾਣ ਤੋੜ ਤੋਲੇ।
ਹਾਂ, ਇਹ ਤਾਂ ਅੰਦਰ ਰੱਖਿਆ, ਚੱਲ ਜਾਂਦੀ। ਫਿਰ ਕੋਲੇ ਰੱਖੀਏ
ਆ ਤੇਰੇ ਭਾਪੇ ਦੇ ਨਾਲ ਪੈ ਜਾ।
ਆ ਇੱਥੇ ਪਈ ਆ। ਆਏ ਭੈਣ ਦੀ ਲੰਨ ਦੇ ਲਿਆ ਨਵੀਂ ਬੰਜ ਗੱਡੇ ਗਏ, ਬੜਾ 30 ਸਾਲ ਦੇਖ ਲੈ ਬੰਤ ਭਾਫ ਨਹੀਂ ਨਿਕਲੀ।
ਹਾਂ ਹਾਂ, 30 ਸਾਲ ਧੱਕੀ ਤੁਰਿਆ।
ਕਾਹਨੂੰ ਮਤਲਬ ਵੀ ਕਦੇ ਉੱਥੇ ਕਦੇ ਇੱਥੇ ਬਸ।
ਹਾਂ ਹਾਂ ਹਾਂ
ਤੇ ਇਹ ਤਾਂ ਤੁਸੀਂ ਭਾਈ ਰੌਲਾ ਇੱਕ ਮੋਬਾਈਲਾਂ ਨੇ ਪੱਟ ਤੇ ਦੀ ਭੈਣ ਦੀ ਲੰਨ ਦੇ ਜੋ ਫੋਟੋਆਂ ਜਾਂ ਪਾਤੀਆਂ ਨੇ, ਜਮਾ ਨਹੀਂ ਪਤਾ ਲੱਗਦਾ ਸੀ।
ਹਾਂ, ਅੱਛਾ,
ਮੋਬਾਈਲਾਂ ਨੇ ਜਾ ਫੜਾਇਆ ਮੈਨੂੰ, ਐਵੇਂ ਨਹੀਂ ਫੜੀਦਾ ਸੀ ਮੈਂ।
ਫੜਾਉਣੀ ਸੀ, ਕਿੰਨਾ ਕੁ ਚਿਰ ਸੀ ਫਿਰ
ਹਾਂ, ਮੋਬਾਈਲਾਂ ਨੇ ਉਹਨਾਂ ਨੇ ਭੈਣ ਦੇ ਲੰਨਾਂ ਨੇ, ਮੁੰਡੇ ਘਰਾਚੋ ਵਾਲੇ ਉਹਨਾਂ ਨੇ ਪਾਤੀ ਉਹ ਮੋਬਾਈਲ 'ਚ।
ਉਹਨਾਂ ਦਾ ਪਾਉਣੀ ਜੋ ਤੂੰ ਭੈਣ ਜਾਈ ਇਹਨਾਂ ਕੋਲੇ ਆ ਕੇ ਕਿ ਮੈਂ ਤਾਂ ਐ ਹੋਏ ਟਰੱਕ ਤੋਂ ਨਿਕਲਣੀ ਤਾਂ ਪਾਉਣੀ ਸੀ।
ਉਹ ਤਾਂ ਮੈਂ ਗੱਲ ਜੀ ਮੈਂ ਪਿੰਡਾਂ ਚ ਉੱਡ ਜੂ ਤਾਂ।
ਹਾਂ ਹਾਂ, ਵੀ ਘਰੇ ਵੜਨਾ ਸੌਖਾ ਹੋ ਜੂ।
ਹਾਂ, ਮਤਲਬ ਵੀ ਤੇ ਉਹਨਾਂ ਨੇ ਫੋਟੋਆਂ ਫਾਟੋਆਂ ਪਾਤੀਆਂ, ਮੇਰਾ ਥੋੜਾ ਪਾਲੇ ਕੋਲ ਜਾ ਵੱਜੀ।
ਹਾਂ ਹਾਂ, ਤੂੰ ਆਖਿਆ ਵੀ ਉਧਰ ਤਾਂ ਬਣਾਤੀ ਵਾਲਾ, ਹੁਣ ਇੱਧਰ ਚੱਲੀਏ, ਸਾਲ ਹੋ ਗਿਆ।
ਨਾ ਨਾ, ਮੈਂ ਕਿਹਾ ਚੱਲ ਘਰੇ ਵੀ ਉਹਦਾ ਪਤਾ ਲੈਣੇ ਬਣਦਾ।
ਹਾਂ ਹਾਂ ਹਾਂ, ਹੱਕ ਹੈ
ਤੇ ਆਹ ਗੱਲ ਬਣ ਗਈ। ਗੋਡੂ ਵੀ ਦੇਖ ਲੈ ਗੱਭਰੂ ਹੋ ਗਿਆ ਹਨਾ ਓਏ, ਹੁਸ਼ਿਆਰ ਬਹੁਤ ਆ ਕੰਜਰਾ, ਜਿਵੇਂ ਆਪਾਂ ਕਮਲਾ ਸਮਝਦੇ ਸੀ।
ਹੋਰ ਹੁਣ। ਬਹੁਤ ਹੁਸ਼ਿਆਰ ਹੈ
ਕੁੱਲ ਚੀਜ਼ ਦਾ ਪਤਾ ਇਹਨੂੰ।
ਪੂਰਾ।